ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗੇ ਜੀ ਆਪਾਂ ਅੱਜ ਵਾਲਾ ਥੋੜ੍ਹਾ ਜਿਹਾ ਬਲੌਗ ਹੈ ਨਾ ਤੁਹਾਡੇ ਨਾਲ ਸ਼ੇਅਰ ਕਰਨ। ਤੇ ਕਿ ਆਪਾਂ ਲੱਗ ਗਏ ਸੀਗੇ ਜੀ ਮੂੰਗੀ ਤੋੜਨ। ਤੇ ਜਿਵੇਂ ਕਿ ਤੁਹਾਨੂੰ ਆਪਾਂ ਕੱਲ੍ਹ ਦੱਸਿਆ ਸੀਗਾ ਵੀ ਊਂ ਤਾਂ ਆਪਣੇ ਤੋੜ ਗਏ ਸੀ ਬਾਕੀ ਸਾਰੀ, ਤੇ ਅੱਧਾ ਕੁ ਕਿਆਰਾ ਰਹਿੰਦਾ ਸੀਗਾ। ਤੇ ਮੈਂ ਜਸ਼ਨ ਦੇ ਡੈਡੀ ਤਾਂ ਪਹਿਲਾਂ ਦੀ ਲੱਗੇ ਸੀ, ਮੈਂ ਲੱਗੀ ਸੀਗੀ ਤਾਂ 11 ਕੁ ਵਜੇ, 11, 11:30, ਕਿਉਂਕਿ ਆਪਣੇ ਪਹਿਲਾਂ ਵੀ ਮੰਮੀ ਕੋਲੇ ਬੈਠਣ ਆ ਗਈਆਂ ਸੀਗੀਆਂ ਪਿੰਡ ਚੋਂ ਬੁੜੀਆਂ। ਤੇ ਤੁਹਾਨੂੰ ਪਤਾ ਫਿਰ ਚਾਹ ਪਾਣੀ ਕਰਕੇ ਦਿੱਤਾ, ਕੁਛ ਟਾਈਮ ਉਹਨਾਂ ਕੋਲੇ ਬੈਠੀ, ਫਿਰ ਜਦੋਂ ਉਹ ਗਏ ਫਿਰ ਮੈਂ ਲੱਗ ਗਈ ਸੀਗੀ ਮੂੰਗੀ ਤੜਾਉਣ, ਕਿਉਂਕਿ ਐਂ ਸੀਗਾ ਜੀ ਵੀ ਚਲੋ ਵੀ ਛੇਤੀ ਟੁੱਟ ਜੂਗੀ ਹੈ ਨਾ। ਜਸ਼ਨ ਦੇ ਡੈਡੀ ਵੀ ਇਕੱਲੇ ਮੈਂ ਕਿਹਾ ਲੱਗੇ ਪਏ ਆ, ਚਲੋ ਮੈਂ ਨਾਲ ਲੱਗ ਜਾਂਦੀ ਹਾਂ, ਵਿਹਲੀ ਵੀ ਕੀ ਕਰੂੰਗੀ ਮੈਂ। ਤੇ ਤਾਂ ਕਰਕੇ ਆਪਾਂ ਲੱਗ ਗਏ ਸੀਗੇ। ਤੇ ਕਿਉਂਕਿ ਡੈਡੀ ਨੇ ਵਾਹਣ ਜਿਹੜਾ ਸੀਗਾ ਵਾਹੁਣਾ ਸੀਗਾ, ਆਪਾਂ ਤਿਆਰ ਕਰਨਾ ਸੀ। ਕਹਿੰਦੇ ਝੋਨੇ ਨੂੰ ਅੱਗੇ ਹੀ ਲੇਟ ਹੋ ਗਏ ਕਈ ਦਿਨ ਹੈ ਨਾ, 4-5 ਦਿਨ ਲੇਟ ਆ। ਤੇ ਕਹਿੰਦੇ ਹੁਣ ਦਵਾ ਦਵ ਵਾਹਣ ਵਾਹ ਕੇ ਵੀ ਵਿਹਲਾ ਹੋਵੇ ਹੈ ਨਾ। ਤੁਹਾਨੂੰ ਪਤਾ ਜੀ ਮੂੰਗੀ ਵਾਲਾ ਕੰਮ ਨਿਬੜੇ, ਵਾਹਣ ਵਿਹਲਾ ਹੋਊਗਾ, ਫਿਰ ਵਾਹਿਆ ਜਾਊਗਾ ਕਿਤੇ। ਤੇ ਤੁਹਾਨੂੰ ਪਤਾ ਜੀ ਫਿਰ ਐਂ ਫਸਲ ਖੜ੍ਹੀ ਜਦੋਂ ਹੋਵੇ ਹੈ ਨਾ ਵਾਹਣ ਦੇ ਵਿੱਚ, ਫਿਰ ਖਰਾਬ ਤਾਂ ਨਹੀਂ ਕਰੀ ਜਾਂਦੀ ਫਸਲ, ਤਾਂ ਆਂਹਦੇ ਹੁੰਦੇ ਸੰਭਾਲਣੀ ਪੈਣੀ ਹੈ। ਤੇ ਬਾਕੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਸਾਡੇ ਹੈ ਨਾ ਸਾਡੇ ਨਾਲ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਖੜ੍ਹੇ ਹੋਗੇ। ਸਾਰੇ ਭੈਣ ਭਰਾਵਾਂ ਦਾ ਇੰਨਾ ਵੀ ਵਧੀਆ ਹੌਸਲੇ ਵਾਲੇ ਕਮੈਂਟ ਕਰਦੇ ਹੋ, ਸੋਹਣੇ ਕਮੈਂਟ ਕਰਦੇ ਹੋ, ਚਲੋ ਇੰਨੇ ਨਾਲ ਬੰਦੇ ਦਾ ਮਨ ਹੋਰ ਹੋ ਜਾਂਦਾ। ਨਹੀਂ ਤਾਂ ਤੁਹਾਨੂੰ ਪਤਾ ਜੀ ਘਰੇ ਤਾਂ ਬਸ ਊਂ ਹੀ ਉਦਾਸੀ ਜਿਹੀ ਰਹਿੰਦੀ ਹੈ ਸਾਰਾ ਦਿਨ। ਤੇ ਇੱਥੇ ਮੈਂ ਕਹਿ ਰਹੀ ਸੀ, ਮੈਂ ਕਿਹਾ ਰੱਬ ਨੇ ਵੀ ਤਰਸ ਮੰਨ ਲਿਆ ਵੀ ਗਰਮੀ 'ਚ ਮੂੰਗੀ ਤੋੜੀ ਜਾਂਦੇ ਆ, ਧੁੱਪ ਛਾਂ ਜਿਹੀ ਕਰ ਲੈਂਦਾ, ਕਦੇ ਬੱਦਲਵਾਈ ਹੋ ਜਾਂਦੀ ਸੀ, ਕਦੇ ਧੁੱਪ ਹੋ ਜਾਂਦੀ ਸੀ। ਚਲੋ ਜੀ ਹੈ ਤਾਂ ਥੋੜ੍ਹਾ ਹੀ ਕੰਮ ਸੀਗਾ, ਤਾਂ 1:30 ਕੁ ਵਜੇ ਦਿਨ ਆਪਾਂ ਨਿਬੇੜਤਾ ਸੀ। ਮੁੜ ਕੇ ਮੈਂ ਨਹਾ ਲਈ, ਨਹਾ ਨੂਹ ਕੇ ਫਿਰ ਮੈਂ ਕਿਹਾ ਚਲੋ ਮੈਂ ਚਾਹ ਕਰਦਾ, ਚਾਹ ਚੂਹ ਕਰਕੇ ਫਿਰ ਡੈਡੀ ਇੱਦੋਂ ਬਾਅਦ ਡੈਡੀ ਨੇ ਵਾਹਤਾ ਸੀ ਇਹ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਆਪਣੇ ਹੈ ਨਾ ਵੀ ਦੁੱਖ ਦੀਆਂ ਜਿਹੜੀਆਂ ਆਪਾਂ ਤੁਹਾਡੇ ਨਾਲ ਦਿਲ ਦੀਆਂ ਮਾੜੀਆਂ ਮੋਟੀਆਂ ਗੱਲਾਂ ਕਰਦੇ ਹਾਂ, ਤੁਸੀਂ ਸਾਰੇ ਸੁਣ ਲੈਂਦੇ ਹੋ, ਕੁਛ ਆਪਦੀਆਂ ਦੱਸ ਦਿੰਦੇ ਹੋ, ਕਿਉਂਕਿ ਆਂਹਦੇ ਨਹੀਂ ਹੁੰਦੇ ਨਾਨਕ ਦੁਖੀਆ ਸਭ ਸੰਸਾਰ ਹੈ ਨਾ, ਸਾਰੇ ਦੁਖੀ ਹੈ ਜੀ, ਕੋਈ ਸੌਖਾ ਨਹੀਂ ਹੈ ਨਾ, ਕੋਈ ਕਿਸੇ ਪਾਸੋਂ ਦੁਖੀ ਹੈ, ਕੋਈ ਕਿਸੇ ਪਾਸੋਂ ਦੁਖੀ ਹੈ। ਤੇ ਇਹ ਔਖਾਂ ਤਾਂ ਆਂਹਦੇ ਹੁੰਦੇ ਜੀ ਜ਼ਿੰਦਗੀ ਦੇ ਹੈ ਨਾ ਨਾਲ ਹੀ ਜਾਣੀਆਂ ਹੁੰਦੀਆਂ ਹੈਗੀਆਂ। ਤੇ ਬਸ ਆਪਾਂ ਬਸ ਇੱਕ ਕੋਸ਼ਿਸ਼ ਹੁੰਦੀ ਆ ਆਪਣੀ ਵੀ ਥੋੜ੍ਹਾ ਜਿਹਾ ਆਪਾਂ ਆਪ ਥੋੜ੍ਹਾ ਜਿਹਾ ਵੀ ਹੈ ਨਾ ਹੌਸਲਾ ਕਰੀਏ, ਕੋਸ਼ਿਸ਼ ਕਰੀਏ ਵੀ ਹਾਂ ਵੀ ਆਪਦੇ ਜਿਹੜਾ ਰੱਬ ਦਾ ਭਾਣਾ ਹੁੰਦਾ ਉਹਨੂੰ ਮੰਨ ਕੇ ਚੱਲੀਏ। ਤੇ ਵੀ ਜੋ ਮਾਲਕ ਨੇ ਕਰਿਆ ਚਲੋ ਹੈ ਨਾ ਉਹਦੀ ਮਰਜ਼ੀ ਸੀਗੀ, ਚਲੋ ਜੋ ਕਰਤਾ। ਤੇ ਲਓ ਜੀ ਬਸ ਮੂੰਗੀ ਆਪਾਂ ਲਗਭਗ ਬਸ ਆਹ ਇੱਕ ਸਾਡੇ ਕੋਲ ਇੱਕ ਪੰਜ ਹੀ ਰਹਿ ਗਈ ਸੀ ਮੇਰੇ ਤੇ ਜਸ਼ਨ ਦੇ ਡੈਡੀ ਕੋਲੇ। ਤੇ ਪੱਤੇ ਪੁੱਤੇ ਤਾਂ ਬਿਲਕੁਲ ਵੀ ਹੈ ਨਹੀਂ ਸੀ, ਸੂਤੇ ਹੀ ਮਾਰਨੇ ਸੀਗੇ ਬਸ ਦਵਾ ਦਵ ਕਾਹਲ ਨਾਲ ਵੀ ਚਲੋ 2 ਵਾਲੀ ਚਾਹ ਵੇਲੇ ਤੋਂ ਪਹਿਲਾਂ ਪਹਿਲਾਂ ਉਹ ਹੋ ਜਾਏ, ਕਿਉਂਕਿ ਚਾਹ ਚੂਹ ਕਰਕੇ ਫਿਰ ਡੈਡੀ ਨੂੰ ਦੇਣੀ ਸੀ, ਫਿਰ ਡੈਡੀ ਨੇ ਵਾਹੁਣਾ ਸੀ ਵਾਹਣ। ਤੇ ਜਸ਼ਨ ਦੇ ਡੈਡੀ ਨੂੰ ਪਸੀਨਾ ਬਾਹਲਾ ਆਉਂਦਾ ਜੀ, ਤੇ ਦੇਖੋ ਕਿਵੇਂ ਭਿੱਜੇ ਆ ਪਸੀਨੇ ਦੇ ਨਾਲ। ਬਸ ਜੀ, ਇਹ ਤੋਂ ਬਾਅਦ ਮੈਂ ਕਿਹਾ ਚਲੋ ਪਾਣੀ ਪੂਣੀ ਪੀਂਦੇ ਹਾਂ, ਬਹਿੰਦੇ ਹਾਂ 10 ਮਿੰਟ।
ਹੋਰ ਜੇ ਹੱਥ ਧੋਵਾਂਗੇ ਫਿਰ ਸਾਰੇ ਡੁੱਲ ਜੂ।
ਜ਼ਿਆਦੇ ਉੱਡ ਜਾਂਦਾ। ਜਾ ਪੁੱਤ ਘਰੇ ਵਗ ਜਾ ਤੂੰ ਵੀ, ਗਰਮੀ ਵਾਲੀ ਹੈ। 2 ਤਾਂ ਨਹੀਂ ਵੱਜੇ ਹਜੇ, ਫਿਰ ਚਾਹ ਚੂ ਕਰਕੇ ਦੇਵਾਂਗੀ ਤੁਹਾਨੂੰ।
1:10।
ਹਜੇ ਪਿਆ ਘੰਟਾ, ਬਸ ਉਦੋਂ ਨੂੰ ਅਸੀਂ ਤੋੜ ਦਾਂਗੇ। ਵਾਹਿਗੁਰੂ। ਲਓ ਜੀ, ਪਹਿਲਾਂ ਹੀ ਛਿੱਕ ਆ ਗਈ। ਐਦੂ ਪਹਿਲਾਂ ਜੀ ਆਪਾਂ ਜਿਹੜੀ ਕੱਲ ਆਪਾਂ ਮੂੰਗੀ ਤੋੜ ਦੀ ਜਿਹੜੀ ਬਣਾਈ ਸੀ ਕਲਿੱਪ, ਉਹ ਲਾਵਾਂਗੇ ਮੂਹਰੇ। ਤੇ ਬਾਕੀ ਸਤਿ ਸ਼੍ਰੀ ਅਕਾਲ ਦੁਬਾਰੇ ਬੁਲਾ ਦਿੰਦੇ ਸਾਰਿਆਂ ਨੂੰ। ਤੇ ਥੋੜੀ ਜਿਹੀ ਫੱਕ ਜੀ ਚੜ ਗਈ, ਸੰਨੀ ਲਾ ਕੇ ਹਟੀ ਸੀ
ਕੀ ਚੜ ਗਈ?
ਤੂੜੀ ਦੀ ਫੱਕ ਜੀ।
ਅੱਛਾ।
ਤੇ ਜਸ਼ਨ ਦੇ ਡੈਡੀ ਦਾ ਹਾਲ ਦੇਖੋ, ਭੂਤ ਬਣੇ ਪਏ ਅੱਜ। ਪਹਿਲਾਂ ਤਾਂ ਸਾਰੀ ਬਾਈ ਮੂੰਗੀ ਵਾਲੀ, ਉਹ ਤਾਂ ਡੈਡੀ ਬਾਹ ਗਏ ਸੀਗੇ। ਡੈਡੀ ਗਏ ਆ ਜੀ ਆਪਣੇ ਗਿੱਦੜਵੇ ਗਏ ਅੱਜ, ਤੇ ਕਿਉਂਕਿ ਫੁੱਫੜ ਜੀ
ਪਵਾ ਲੇਗਾ ਕਿ ਪਵਾਵਾਂ?
ਉਹਦੇ
ਦੇ ਫੁੱਲ ਪਾ ਕੇ ਆਉਣੇ ਆ। ਕਿਵੇਂ
ਇਹਨੂੰ ਮੈਂ ਪਾ ਲੇਗਾ ਕਿ ਪਾਵਾਂ?
ਜਿੰਮੀ ਲੈਂਦਾ, ਉਹਦੇ ਸਿਰ ਤੇ ਹੱਥ ਧਰ ਰੱਖਿਆ ਜਿੰਮੀ ਨੇ।
ਆ ਜਿਹੜਾ ਹੈਗਾ
ਪਾ ਦੇ ਪਾ ਦੇ। ਮੈਂ ਕਹਿੰਦੀ ਆਇਆ ਕਰਦੇ ਆਪਾਂ, ਮੈਂ ਤਾਂ ਕਹਿੰਦੀ ਜਿਹੜਾ ਸੱਜਰਾ ਉਹ ਆਪਾਂ ਰਲਾ ਦਿੰਦੇ ਆ ਵਿੱਚ ਤੂੜੀ ਦੇ, ਇਹ ਊਂ ਸੁੱਟ ਦਾਂਗੇ, ਐਂ ਖਾ ਲੈਣਗੇ।
ਆ ਉਹ ਸੁੱਟ ਦਿੰਦੇ ਆ।
ਥੋੜਾ ਲੈ ਕਰ ਹਰਾ, ਜਾਂ ਫਿਰ ਆਪਣੇ ਆਏ ਕਰੋ, ਉਹਨੇ ਦਿਨ ਤੂੜੀ ਬੰਦ ਕਰੋ, ਕੱਲੀ ਮੱਕੀ ਪਾਇਆ ਕਰੋ।
ਬਾਹਲਾ ਲਿਆਉਂਦੇ ਹੋਰ।
ਦਿਨਾਂ ਨਿਰਾ ਤਾਂ ਦਾਣਾ ਹੈਗਾ ਮੱਕੀ ਆਪਣੀ।
ਦੇਖ ਆਮੀ ਕਿਵੇਂ ਖੇਡੀ ਜਾਂਦਾ ਜਿੰਮੀ ਉਹਦੇ ਨਾਲ, ਪੈਰ ਧਰੂਗਾ ਹੁਣ ਉਹਦੇ।
ਜਿੰਮੀ ਆਈ ਆ ਖੁਰਕ ਲਾਉਂਦਾ ਖਲ ਕੌੜੀ ਹੁੰਦੀ ਆ ਨਾ, ਕੌੜੀ ਆ। ਹਾਂ, ਮੱਚ ਦੇ ਛਿੱਕਾਂ ਲੱਗ ਗਈਆਂ ਤੇ ਹੱਥ ਮੱਚੀ ਜਾਂਦੇ। ਲਓ ਜੀ, ਮੰਮੀ ਹੁਣੀ ਆਏ ਆ। ਪਹਿਲਾਂ ਪਾਪਾ ਆ ਗਿਆ ਸੀਗਾ ਜੀ, ਸਾਰਾ ਦਿਨ ਲਾ ਗਿਆ ਪਾਪਾ ਆਪਣੇ ਕੋਲੇ। ਤੇ ਪਾਪਾ ਕਹਿੰਦਾ ਚਲੋ ਮੈਂ ਹੁਣ ਜਾਣਾ। ਪਾਪਾ ਨਾਲੇ ਤਾਂ ਕੱਦੂ ਲੈ ਗਿਆ ਤੇ ਨਾਲੇ ਲੈ ਗਿਆ ਪਾਪਾ ਛੱਲੀਆਂ।
ਆਦਾ ਹੁਣ ਤੇਰੀ ਮੰਮੀ ਆ ਗਈ, ਹੁਣ ਮੈਂ ਫਿਰ ਜਾਣਾ ਜਾਵਣ ਛੱਡ ਕੇ।
ਹਾਂ, ਤੇ ਤੜਕੇ ਜਦੋਂ ਮੰਮੀ ਜਾ ਵੜੇ, ਫਿਰ ਪਾਪਾ ਕਹਿੰਦਾ ਹੁਣ ਮੈਂ ਲਖਵੀਰ ਕੋਲ ਜਾਣਾ, ਹੁਣ ਆਂਦਾ ਮੰਮੀ ਆ ਗਈ ਤੇਰੀ। ਤੇ ਫਿਰ ਹੁਣ ਕਹਿੰਦਾ ਤੁਹਾਡੀ ਮੰਮੀ ਨੂੰ ਭੇਜ ਦੂੰਗਾ ਮੈਂ, ਤੇ ਮੈਂ ਜਾਣਾ। ਆਦਾ ਮੈਂ ਕਿਹਾ ਠੀਕ ਹੈ। ਹੈਂ
ਹੂੰ, ਹੈ ਕੱਦੂ ਕਰਨਾ, ਬੱਟਾਂ ਪੋਚਣੀਆਂ।
ਕੱਦੂ ਕਰ ਹੁਣ ਕਰ ਲਿਓ, ਵਿਹਲੇ ਹੋ ਤੁਸੀਂ ਕੱਦੂ ਕਰਨ ਤੇ।
ਹੂੰ, ਮੈਂ ਕਰ
ਮੈਂ ਜੀ ਉਧਰ ਭਾਂਡੇ ਟੀਂਡੇ ਚੱਕ ਤੇ ਸਬਜ਼ੀ ਚੀਰਤੀ, ਕੈਂਪਰ ਵਗੈਰਾ ਵਗੈਰਾ ਚ ਬਰਫ ਪਾਤੀ। ਬਸ ਇੱਧਰ ਮੈਂ ਫਿਰ ਨੀਰਾ ਚਾਰਾ ਪਾਉਣ ਲੱਗ ਗਈ। ਬਸ ਨੀਰਾ ਚਾਰਾ ਪਾ ਕੇ ਗੋਹਾ ਸੁੱਟ ਕੇ ਛੱਡ ਦਾਂਗੇ ਪਸ਼ੂ ਬੰਨ ਕੇ। ਬਸ ਫਿਰ ਇਹਨਾਂ ਨੂੰ ਨੀ ਪਾਈ, ਪਾਉਣੀ ਹੈ ਤੁਸੀਂ ਇਹਦੇ ਨਾਲ ਕੱਢ ਲੈਣੀ।
ਵਾਓ, ਮੈਂ ਤਾਂ ਕਹਿਣਾ ਕੱਲਾ ਹਰਾ ਪਾ ਦੋ, ਉਹ ਮਿਕਸ ਕਰਕੇ।
ਮੂੰਹ ਨਾ ਲੱਗ ਜੇ, ਕੱਟੀ ਵੀ ਲੱਗ ਜਾਂਦੀ ਹੈ ਮੋਕ ਨਾਲ।
ਮੋਕ ਮਾਰਨ ਲੱਗ ਜਾਂਦੀ ਬੱਚੀ ਨੂੰ।
ਹੋਰ ਐਵੇਂ ਫੇਰ ਐਵੇਂ ਗੁੱਸਾ ਹੋ ਜਾਂਦਾ ਬਸ,
ਮੋਕਾ ਮੋਕਾ ਖਾ।
ਮਾਰਨ ਲੱਗ ਜਾਂਦੇ ਕਮਲਿਆ ਬੰਦਿਆ।
ਅੱਛਾ।
ਕੰਨ ਖੋਲ ਕੇ ਰੱਖਿਆ ਕਰ ਪੁੱਤ। ਤੜਕੇ ਜੀ ਨਾ ਉਹ ਹੋ ਗਿਆ, ਜਦੋਂ ਤੜਕੇ ਧਾਰਾਂ ਧੁਰਾ ਕੱਢੀਆਂ ਭਾਈ, ਮੂੰਹ ਨੇਰਾ ਜਿਹਾ ਸੀ, ਠੀਕ ਜਿਹਾ ਹੀ ਸੀ, ਮਤਲਬ ਚਾਨਣ ਸੀਗਾ ਵੀ। ਤੇ ਆਪਣੇ ਨਾ ਜਾਮਣ ਤੇ ਚਿੜੀ ਨੇ ਆਲਣਾ ਪਾ ਰੱਖਿਆ ਤੇ ਵਿਚਾਰੀ ਦਾ ਬੱਚਾ ਡਿੱਗ ਪਿਆ।
ਥੱਲੇ। ਤੇ ਮਸਾਂ ਪਹਿਲਾਂ ਤਾਂ ਸਾਨੂੰ ਪਤਾ ਨਹੀਂ ਸੀ ਵੀ ਆਲਣਾ ਪਾ ਰੱਖਿਆ ਇੱਥੇ। ਪਹਿਲਾਂ ਤਾਂ ਅਸੀਂ ਆਲਣਾ ਪਾ ਲਿਆ। ਅਸੀਂ ਆਖਿਆ ਚਿੜੀ ਟਾਈਮ ਨਾਲ ਕਿਉਂ ਕਲਾਈ ਜਾਂਦੀ ਹੈ, ਕੀ ਗੱਲ ਹੋ ਗਈ? ਤੇ ਫੱਟੀ ਥੱਲੇ ਬੈਠਾ ਮੰਮੀ, ਹੈ ਨਾ, ਫੱਟੀ ਥੱਲੇ ਬੈਠਾ। ਮੰਮੀ ਕਹਿੰਦੀ ਆ ਜਾਮਣ ਜੀ ਦਾ ਸੁੱਕਾ ਜਿਹਾ ਪੱਤਾ ਕਿਵੇਂ ਹੈ? ਹੈ
ਮੈਂ ਕਿਹਾ ਕਿਤੇ ਪੱਤਾ ਮੈਂ ਫੱਟੀ ਪਾਸੇ ਕਰਤੀ ਪੈਰ ਨਾਲ, ਥੱਲੇ ਬੱਚਾ ਬੈਠਾ ਸੀ,
ਥੱਲੇ ਬੈਠਾ ਨਿੱਕਾ ਜਿਹਾ। ਫਿਰ ਅਸੀਂ ਉਹਦਾ ਆਲਣਾ ਉਲਣਾ ਪਾ ਲਿਆ ਤੇ ਫਿਰ ਆਲਣੇ ਚ ਜਸ਼ਨ ਦੇ ਡੈਡੀ ਨੇ ਥੱਲੇ ਰੱਖਿਆ। ਤੇ ਇੱਧਰ ਜਸ਼ਨ ਦੋ ਸੀ, ਫਿਰ ਇੱਕ ਮਰ ਗਿਆ,
ਕਿਵੇਂ?
ਇੱਕ ਮਰਿਆ ਪਿਆ,
ਇੱਕ ਥੱਲੇ ਮਰਿਆ ਪਿਆ ਸੀ, ਉਹ ਪਤਾ ਨਹੀਂ ਕਿਵੇਂ ਜਿਉਂਦਾ ਰਹਿ ਗਿਆ। ਉਹਦੇ ਵਿਚਾਰੇ ਦੀ ਮੈਨੂੰ ਲੱਗਦਾ ਮੰਮੀ ਡਿੱਗਿਆ ਡੁੱਗਿਆ ਧੌਣ ਟੁੱਟ ਗਈ।
ਟੁੱਟ ਗਈ ਤੇ ਉਹ ਖਾਧਾ ਪਿਆ।
ਹਾਂ, ਕੀੜੀਆਂ ਲੱਗ ਗਈਆਂ ਸੀ। ਤੇ ਚਲੋ ਜੀ ਆਪਾਂ ਪਸ਼ੂ ਪਸ਼ੂ ਬੰਨ ਲਈਏ। ਤੇ ਆਪਾਂ ਜਿਹੜੀ ਅੱਜ ਭੈਣ ਨੇ ਇੱਕ ਵੀਡੀਓ ਆਖਿਆ ਸੀ ਆਪਣੀ ਕੱਲ ਲਾਈਵ ਦੇ ਵਿੱਚ ਵੀ ਤੁਸੀਂ ਪਸ਼ੂਆਂ ਵੀ ਸਾਡੀ ਮੈਂਸ ਦੇ ਸੂਣ ਚ ਕਹਿੰਦੀ 2 ਮਹੀਨੇ ਰਹਿ ਗਏ, ਤੁਸੀਂ ਕੀ ਪਾਇਆ, ਤੇ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਭੈਣ ਨੂੰ ਆਪਾਂ ਕਵਾਂਗੇ ਵੀ ਜ਼ਰੂਰ ਦੇਖੋ ਵੀਡੀਓ। ਤੇ ਬਸ ਨੀਰਾ ਚਾਰਾ ਪਾ ਕੇ ਸਬਜ਼ੀ ਮੈਂ ਫੇਰ ਹੀ ਬਣਾਉਂਗੀ, ਪਹਿਲਾਂ ਭੈਣ ਦੀ ਵੀਡੀਓ ਬਣਾਉਂਗੀ ਜਿਹੜੀ ਭੈਣ ਨੇ ਕਹੀ ਸੀ। ਚਲੋ ਜੀ ਪਸ਼ੂ ਬੰਨ ਲਈਏ। ਲਓ ਜੀ ਜਸ਼ਨ ਆਪਣਾ ਕੱਦੂ ਕਰੀ ਜਾਂਦਾ, ਨੀਰਾ ਚਾਰਾ ਪਾ।
ਹੈਂ?
ਮੰਮੀ ਲੜੀ ਜਾਂਦੀ ਆ, ਪੜਦਾ ਨਹੀਂ ਆਦੇ ਤਾਂ ਹੀ ਤਾਂ ਟਰੈਕਟਰ ਫੜਾ ਦਿੰਦੇ ਹੋ। ਤੇ ਕੱਦੂ ਕਰੀ ਜਾਂਦਾ। ਆਪਦੇ ਡੈਡੀ ਨੂੰ ਕਦੋਂ ਦਾ ਲੱਗਿਆ 2 ਵਜੇ ਦਾ, ਡੈਡੀ ਕੱਦੂ ਕਦੋਂ ਕਰੇਗਾ, ਡੈਡੀ ਕੱਦੂ ਕਦੋਂ ਕਰੇਗਾ, ਤੇ ਕੱਦੂ ਕਰੀ ਜਾਂਦਾ। ਡੈਡੀ ਹੈ ਨਹੀਂ ਜੀ ਅੱਜ, ਡੈਡੀ ਜਾ ਵੜੇ ਫੁੱਫੜ ਜੀ ਦੇ ਫੁੱਲ ਪਾਉਣ ਜਾਣਾ ਅੱਜ ਹਰਿਦੁਆਰ, ਤੇ ਤਾਂ ਕਰਕੇ ਫਿਰ ਡੈਡੀ ਜਾ ਵੜੇ ਸੀ। ਤੇ ਕੱਲ੍ਹ ਨੂੰ ਆਪਣੇ ਇੱਥੇ ਜਿਹੜਾ ਘਰ ਕੋਲੇ ਮੂੰਗੀ ਵਾਲਾ ਆਹ ਇੱਥੇ ਝੋਨਾ ਲਾਉਣ ਲੱਗੂਗਾ, ਕੱਲ੍ਹ ਨੂੰ ਆਉਣਗੇ ਬੰਦੇ। ਤੇ ਜਸ਼ਨ ਆਪਣਾ ਕੱਦੂ ਕਰੀ ਜਾਂਦਾ। ਪਹਿਲਾਂ ਇੱਕ ਵੱਟ ਪੋਚ ਕੇ ਹਟਿਆ, ਮੈਨੂੰ ਉਦੋਂ ਕਹਿੰਦਾ ਸੀ ਮੰਮੀ ਮੇਰੀ ਵੀਡੀਓ ਬਣਾ ਦੇ, ਮੈਂ ਵੱਟ ਪੋਚੀ ਜਾਂਦਾ। ਮੈਂ ਕਿਹਾ ਪੁੱਤ ਮੈਂ ਗੋਹਾ ਕੂੜਾ ਸੁੱਟ ਲਾਂ, ਮੈਂ ਕਿਹਾ ਨੀਰਾ ਚਾਰਾ ਤਾਂ ਪਾ ਲਈਏ, ਲੇਟ ਹੋ ਜਾਂਗੇ। ਇੰਨੇ ਹੁਣ ਟਰੈਕਟਰ ਤੇ ਬਹਿ ਗਿਆ। ਤੇ ਲਓ ਜੀ ਮੁੰਡਾ ਸਾਡਾ ਕੰਮ ਕਰਦਾ ਹੈ, ਹਿਸਾਬ ਆ ਰਿਹਾ ਜੀ ਹੁਣ ਤੱਕ ਖਮਾਉਂਦਾ। ਅੱਗੇ ਪਹਿਲਾਂ ਪਹਿਲਾਂ ਜਦੋਂ ਅਸੀਂ ਵਾਹਵਾ ਟਾਈਮ ਹੋ ਗਿਆ, ਪਹਿਲਾਂ ਅਸੀਂ ਕੋਸ਼ਿਸ਼ ਕਰੀ ਝੋਨਾ ਲਾਉਣ ਦੀ, ਉਦੋਂ ਸਾਡੇ ਟਰੈਕਟਰ ਖੁੱਭ ਗਏ ਸੀਗੇ, ਪਰ ਐਤਕੀ ਨਹੀਂ ਖੁੱਭੇ। ਹੁਣ ਇਹਨਾਂ ਨੂੰ ਹਿਸਾਬ ਆ ਗਿਆ 2 ਸਾਲਾਂ ਦਾ ਵਧੀਆ। ਆ ਜਾਣ ਦੋ ਜਸ਼ਨ ਨੂੰ ਗੇੜਾ ਦੇ ਕੇ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਮੌਸਮ ਖੈਰ ਵਧੀਆ ਹੋਇਆ ਪਿਆ, ਮੌਸਮ ਵੀ ਮੰਨ ਕੇ ਚੱਲੋ ਵੀ ਨਾ ਬੱਦਲਵਾਈ ਪੂਰੀ ਹੋਈ ਪਿਆ ਦੇਖੋ, ਤੇ ਹਵਾ ਚੱਲੀ ਜਾਂਦੀ ਹੈ। ਮੈਂ ਤੁਹਾਨੂੰ ਬੈਕ ਕੈਮਰਾ ਕਰਦੀ ਹਾਂ। ਲੈ ਮੈਂ ਇਹਨੂੰ ਆਖਿਆ ਇੱਧਰ ਆਊਗਾ, ਉਹ ਉਧਰਲੇ ਪਾਸੇ ਟੱਪ ਜਾਂਦਾ ਹੈ। ਆਊਗਾ ਹੁਣ ਕਰਦੇ ਹਾਂ। ਲਓ ਜੀ ਆ ਗਿਆ ਜਸ਼ਨਾ, ਬਗਲੇ ਫਿਰਦੇ ਦੇਖੋ ਕਿੰਨੇ। ਹੈਲੋ ਕਰਦੇ, ਹੈਲੋ ਹੈਲੋ ਕਰਦੇ।
ਲਓ ਜੀ, ਮੁੰਡਾ ਸਾਡਾ ਕਰਦਾ ਕੱਦੂ ਤੇ ਮੰਮੀ ਲੜੀ ਜਾਂਦੇ ਆ, ਕਹਿੰਦੇ ਇਹਨੂੰ ਟਰੈਕਟਰ ਤੇ ਬਹਾ ਦਿੰਦੇ ਹੋ, ਇਹਨੂੰ ਪੜ੍ਹਾਈ 'ਚ ਧਿਆਨ ਹੈ ਨਹੀਂ, ਪੜ੍ਹ ਲੈਣ ਦੇ, ਖੇਤੀ 'ਚ ਕੀ ਹੈ। ਤੇ ਇਹ ਡੈਡੀ ਆਖ ਦਿੰਦੇ ਕੋਈ ਨਹੀਂ, ਜਵਾਕ ਨੂੰ ਚਾਅ ਹੈ। ਆ ਤੇ ਫਿਰ ਐਂ ਹੋ ਜਾਂਦਾ ਜੀ ਜਵਾਕ ਦਾ, ਹੁਣ ਚਲੋ ਸਕੂਲ ਵੀ ਜਾਂਦਾ, ਪੜ੍ਹਦਾ ਵੀ ਹੈ ਹਨਾ, ਫਿਰ ਆ ਕੇ ਕੰਮ ਵੀ ਕਰਨਾ ਸਕੂਲ ਦਾ ਵੀ, ਮੰਨ ਕੇ ਚੱਲੋ ਵੀ ਜਮਾ ਹਨਾ ਸਾਹ ਬੰਦ ਤਾਂ ਨਹੀਂ ਕਰਨਾ। ਤੇ ਬਸ ਅੱਜ ਤਾਂ ਜੀ ਸਾਰਾ ਦਿਨ ਇੱਥੇ ਲੱਗੇ ਰਹੇ। ਪਹਿਲਾਂ ਵਾਹਿਆ, ਪਹਿਲਾਂ ਕੱਲ੍ਹ ਤਵੀਆਂ ਨਾਲ ਵਾਹਤਾ ਸੀ, ਅੱਜ ਫਿਰ ਸਵੇਰੇ ਡੈਡੀ ਨੇ ਪਹਿਲਾਂ ਤਵੀਆਂ ਨਾਲ ਵਾਹਿਆ, ਫਿਰ ਹਲਾਂ ਨਾਲ ਵਾਹਿਆ, ਫਿਰ ਬਸ ਵੱਟਾਂ ਵੁੱਟਾਂ ਪਾਈਆਂ, ਫਿਰ ਮੋਟਰ ਛੱਡ ਲਈ, ਨਾਲ ਦੀ ਨਾਲ ਭਰਨ ਲੱਗ ਗਏ। ਤੇ ਇੰਨੇ ਕੁ ਸਾਹ ਇੰਨਾ ਕੁ ਥਾਂ ਛੱਡਤਾ ਸੀ ਤਾਂ ਆਖਿਆ ਸੀ ਇਹ ਵੀ ਲੈ ਲਓ ਵਿੱਚ, ਕਹਿੰਦੇ ਇੱਥੇ ਸਬਜ਼ੀ ਲਾਵਾਂਗੇ ਗੇਤੀ। ਤੇ ਵੱਟਾਂ ਵਗੈਰਾ ਆਹ ਕਿਆਰੇ ਦੀਆਂ ਪੋਚਤੀਆਂ ਜਸ਼ਨ ਨੇ ਆਪਣੇ ਨੇ, ਤੇ ਉਹ ਦੂਸਰੇ ਕਿਆਰੇ ਦੀਆਂ ਉਹਦੇ ਡੈਡੀ ਪੋਚ ਦੇਣਗੇ। ਚਲੋ ਜੀ, ਆਪਾਂ ਤਾਂ ਆਪਦਾ ਕੰਮ ਕਰੀਏ ਜਾ ਕੇ। ਟਾਈਮ 5, 5:15 ਦਾ ਹੋ ਗਿਆ। ਬਸ ਮੈਂ ਦਾਲ ਸਬਜ਼ੀ ਧਰਦੀ ਹਾਂ। ਤੇ ਪਹਿਲਾਂ ਇੱਕ ਭੈਣ ਨੇ ਆਪਣੀ ਵਿਚਾਰੀ ਨੇ ਜਿਹੜੀ ਨੇ ਕਿਹਾ ਸੀ ਵੀ ਵੀਡੀਓ ਆਪਣੇ ਵਾਸਤੇ ਵੀ ਮੱਝ ਨੂੰ ਕੀ ਪਾਉਣੇ ਹੋ, ਵੀ ਵੀਡੀਓ ਬਣਾਇਓ, ਆਪਾਂ ਉਹ ਵੀਡੀਓ ਬਣਾਵਾਂਗੇ ਵੀ ਸੂਣ ਤੋਂ ਪਹਿਲਾਂ ਆਪਾਂ ਮੱਝਾਂ ਨੂੰ ਕੀ ਪਾਇਆ, ਜਿਹੜਾ ਕੁਛ ਆਪਾਂ ਪਾਇਆ ਜੀ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੇ ਮੈਂ ਕਿਹਾ ਚੱਲ ਮੈਂ ਮਾੜਾ ਜਿਹਾ ਜਸ਼ਨ ਨੂੰ ਦਿਖਾ ਲਿਆਵਾਂ ਵੀ ਕੱਦੂ ਕਰੀ ਜਾਂਦੇ ਆ ਹਨਾ ਕੋਲੇ, ਤੇ ਤਾਂ ਕਰਕੇ ਮੈਂ ਥੋੜ੍ਹੀ ਜਿਹੀ ਵੀਡੀਓ ਬਣਾ ਲਈ ਜਸ਼ਨ ਦੀ। ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਹਨਾ, ਜਿਹੜੇ ਆਪਣੇ ਨਾਲ ਜੁੜੇ ਆ, ਇੰਨੇ ਜ਼ਿਆਦਾ ਸਪੋਰਟ ਕਰਦੇ ਆ। ਐਵੇਂ ਹੀ ਆਪਣੇ ਚੈਨਲ ਨਾਲ ਸਾਰੇ ਭੈਣ ਭਰਾ ਸਪੋਰਟ ਕਰੋ ਹਨਾ, ਤੇ ਤੁਹਾਡੇ ਸਪੋਰਟ ਨਾਲ ਹੀ ਆਪਾਂ ਤਾਂ ਅੱਗੇ ਜਾਣਾ ਜੀ ਹਨਾ। ਆਪਦੀ ਭੈਣ ਨੂੰ ਹਨਾ, ਜਿਹੜੇ ਬਜ਼ੁਰਗ ਹੈਗੇ ਆ ਸਾਰੇ, ਮਾਤਾ ਭੈਣਾਂ ਸਾਰੀਆਂ ਹਨਾ, ਆਪਦੀ ਧੀ ਨੂੰ ਸਪੋਰਟ ਕਰੋ ਸਾਰੇ ਜਣੇ। ਤੇ ਕਿਉਂਕਿ ਆਪਾਂ ਕਿਹੜਾ ਕੁਛ ਗਲਤ ਉਹ ਕਰਦੇ ਹਾਂ ਜੀ, ਆਪਾਂ ਤਾਂ ਆਪਦਾ ਘਰ ਦੇ ਕੰਮ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚਲੋ ਜੀ, ਮਾਤਾ ਕੀ ਕਰਦੀ ਹੈ?
ਨੰਬਰ ਵੇਂਦੀ ਸੀ ਮੈਂ ਤੇਰੇ ਮਾਮੇ ਦਾ।
ਮਾਮੇ ਨੂੰ ਲਾ ਕੇ ਦੇਵਾਂ?
ਹਾਂ, ਨੰਬਰ ਨਹੀਂ ਜਿਹੜਾ ਆਇਆ ਤਾਂ ਸਾਤੇ ਵਾਲਾ।
ਖੜ ਜਾ।
ਹਾਂ।
ਇਹੀ ਹੋਊਗਾ ਮੈਨੂੰ ਲੱਗਦਾ। ਇਹ ਆਇਆ, ਇਹ ਤਾਂ ਉਦੋਂ ਆਇਆ 4:30, 3:30, 3:45।
ਇਹ ਕਿਹਦਾ ਵਾ?
ਇਹ ਨਹੀਂ ਹੋਣਾ। ਉਹ ਕਦੋਂ ਆਇਆ ਸੀ ਜਸ਼ਨ ਆਇਆ ਸੀ?
ਉਹ ਜਦੋਂ ਮੈਂ ਘਰੇ ਗਈ ਹਾਂ ਉਹਦੀ ਆ ਗਿਆ, ਮੈਂ ਜਾ ਕੇ ਬਸ ਘਰੇ ਬੈਠੀ ਹਾਂ ਥੋੜਾ ਚਿਰ ਬਾਅਦ ਹੀ ਆ ਗਿਆ।
ਤੂੰ ਮੈਨੂੰ ਲੱਗਦਾ 11 ਕੁ ਵਜੇ ਗਈ ਹੈ।
ਹਾਂ, ਉਦੋਂ ਆ ਗਿਆ।
ਚਲੋ ਜੀ, ਮੈਂ ਨੰਬਰ ਲਾ ਕੇ ਦੇਵਾਂ ਮਾਮੇ ਦਾ ਮੰਮੀ ਨੂੰ, ਫਿਰ ਆਪਾਂ ਵੀਡੀਓ ਬਣਾਉਣੇ ਆ ਦੂਸਰੀ। ਲਓ ਜੀ, ਆਪਾਂ ਭੈਣ ਦੇ ਲਈ ਵੀਡੀਓ ਬਣਾਉਣੇ ਆ। ਮੇਰੇ ਭੈਣ ਦਾ ਨਾਂ ਤਾਂ ਨਹੀਂ ਧਿਆਨ ਦੇ ਵਿੱਚ, ਤੇ ਉਹ ਆਪਣੀ ਭੈਣ ਵਿਚਾਰੀ ਆਪਣੇ ਰੋਜ਼ ਬਲੌਗ ਦੇਖਦੀ ਆ ਤੇ ਆਪਾਂ ਨੂੰ ਵਾਹਵਾ ਟਾਈਮ ਦੀ ਜੁੜੀ ਹੋਈ ਹੈ। ਆਪਣੀਆਂ ਜਿਵੇਂ ਮੱਝਾਂ ਸੂਈਆਂ ਜਦੋਂ ਦੀਆਂ ਸੂਣ ਤੋਂ ਪਹਿਲਾਂ ਦੀਆਂ ਹਨਾ, ਆਪਣੀਆਂ ਵੀਡੀਓ ਦੇਖ ਰਹੀ ਹੈ। ਤਾਂ ਕਰਕੇ ਭੈਣ ਪੁੱਛ ਰਹੀ ਸੀ ਵੀ ਆਪਾਂ ਪਸ਼ੂਆਂ ਨੂੰ ਕੀ, ਵੀ ਆਪਾਂ ਝੋਟੀਆਂ ਸੂਣ ਤੋਂ ਪਹਿਲਾਂ ਕੀ ਪਾਉਣਾ। ਤੇ ਕਿਉਂਕਿ ਭੈਣ ਦੀ ਜਿਹੜੀ ਮੱਝ ਸੂਣ ਵਾਲੀ ਹੈ, ਕਹਿੰਦੀ ਦੀਦੀ 2 ਕੁ ਮਹੀਨੇ ਰਹਿ ਗਏ, ਤੇ ਆਪਾਂ ਦੱਸਦੇ ਹਾਂ। ਪਹਿਲਾਂ ਤਾਂ ਮੈਂ ਦੀਦੀ ਨੂੰ ਕਹਿਣਾ ਚਾਹੂੰਗੀ, ਦੀਦੀ ਜਿਹੜੀ ਆਪਾਂ ਕਣਕ ਵੀ ਦਲਾਉਣੇ ਆ, ਲੇਟੀ ਹੁੰਦੀ ਹੈ ਜਿਹੜੀ ਹਨਾ, ਉਹ ਦਲਾ ਲਓ ਤੁਸੀਂ ਗੱਟਾ 50 ਕਿੱਲੋ ਦਾ ਗੱਟਾ, ਤੇ ਉਹ ਤੁਸੀਂ ਲੇਟੀ ਪਾਓ। ਲੇਟੀ ਦੇ ਵਿੱਚ ਜਿਹੜਾ ਵੀ ਤੁਸੀਂ 2 ਕਿੱਲੋ ਮੰਨ ਕੇ ਚੱਲੋ 2 ਕਿਲੋ ਤੁਸੀਂ ਤੇਲ ਪਾਓ, ਵੀ ਤੇਲ ਸ਼ਾਮ ਦੇ ਟਾਈਮ ਪਾਓ, ਜਦੋਂ ਆਪਾਂ ਪਸ਼ੂ ਨੂੰ ਵੀ ਮੰਨ ਕੇ ਚਲੋ ਨੀਰਾ ਚਾਰਾ ਪਸ਼ੂ ਖਾ ਲੈਂਦਾ, ਪਾਣੀ ਧਾਣੀ ਪਿਆ ਦਿੰਦੇ ਆਪਾਂ, ਹਨਾ। ਤੇ ਪਸ਼ੂ ਨੂੰ ਜਦੋਂ ਆਪਾਂ ਬੰਨ੍ਹ ਦਿੰਦੇ ਹੈਗੇ, ਜਦੋਂ ਐਂ ਹੋ ਜਾਂਦਾ ਵੀ ਹੁਣ ਇਹ ਤੋਂ ਬਾਅਦ ਪਸ਼ੂ ਨੂੰ ਪਾਣੀ ਨਹੀਂ ਪਿਆਉਣਾ, ਉਦੋਂ ਉਹਨੂੰ ਲੇਟੀ ਦੇ ਵਿੱਚ ਤੇਲ ਪਾ ਕੇ, ਹਨਾ, 2 ਲੀਟਰ ਵਾਲੀ ਬੋਤਲ ਤੁਸੀਂ ਉਹ ਲਿਆਓ, ਉਹ ਪਾਓ। ਜੇ ਤੁਹਾਡੇ ਕੋਲ ਘਰ ਦਾ ਤੇਲ ਆ ਤਾਂ ਉਹ ਪਾਓ, ਹਨਾ। ਕੜਛੀ ਕੜਛੀ, ਕੌਲੀ ਕੌਲੀ ਤੁਸੀਂ ਵੀ ਡੇਲੀ ਦੀ ਰੋਜ਼ ਦੀ ਸ਼ਾਮ ਦੇ ਟਾਈਮ ਉਹ ਪਾਓ। ਤੇ ਬਾਕੀ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ ਵੀ ਕਿਹੜੀ ਆਪਾਂ ਜਿਹੜੀ ਦਵਾਈ ਲਿਆਂਦੀ ਸੀ ਆਪਣੇ, ਆਪਾਂ ਹਰੇਕ ਪਸ਼ੂ ਨੂੰ ਪਾਉਣੇ ਆ ਜੀ। ਗਾਂ ਸੂੰਦੀ ਆਪਣੀ, ਕੋਈ ਮੱਝ ਸੂੰਦੀ ਹੈ, ਬਸ ਸੂਣ ਤੋਂ 2 ਕੁ ਮਹੀਨੇ ਪਹਿਲਾਂ, ਮੰਨ ਕੇ ਚਲੋ ਵੀ 8ਵੇਂ, ਗਾਈਆਂ ਨੂੰ ਆਪਾਂ 7ਵੇਂ ਮਹੀਨੇ 'ਚ ਪਾ ਦਿੰਦੇ ਹੁੰਦੇ ਆ, ਤੇ ਝੋਟੀਆਂ ਜਦੋਂ ਆਪਣੀਆਂ ਸੂੰਦੀਆਂ ਵੀ 8ਵੇਂ ਮਹੀਨੇ ਦੇ ਵਿੱਚ, 9ਵੇਂ ਮਹੀਨਾ ਚੜ੍ਹਦਾ ਜਾਂ 8ਵਾਂ ਜਾਂ ਹੁੰਦਾ ਜਦੋਂ, ਤੇ ਵੀ ਉਦੋਂ ਪਾ ਦਿੰਦੇ ਹੁੰਦੇ ਆ। ਤੇ ਇੱਕ ਤਾਂ ਹੈਗੀ ਹੈ ਜੀ ਇਹ ਵਾਲਾ ਡੱਬਾ ਇੱਕ ਤਾਂ, ਮੈਂ ਪਤਾ ਨਹੀਂ ਤੁਹਾਨੂੰ ਵੀਡੀਓ ਦੇ ਵਿੱਚ ਨਾਂ ਇਹਦਾ ਦਿਸ ਰਿਹਾ ਹੋਊਗਾ ਕਿ ਨਹੀਂ, ਤੇ ਤੁਸੀਂ ਧਿਆਨ ਨਾਲ ਨਾਂ ਦੇਖ ਲਓ। ਤੇ ਇਹ ਵਾਲਾ ਡੱਬਾ ਜੀ ਤੁਸੀਂ ਸਕਰੀਨਸ਼ਾਟ ਮਾਰ ਲਿਓ ਆਪਣੀ ਵੀਡੀਓ ਤੋਂ। ਇਹਦਾ ਨਾਂ ਹੈਗਾ ਜੀ, ਇਹਨੂੰ ਕਹਿੰਦੇ ਆ ਮੈਟਾਬੋਲਾਈਟ, ਮੈਟਾਬੋਲਾਈਟ ਮਿਕਸ ਹੁੰਦਾ ਇਹ, ਇਹਦਾ ਨੇਮ ਹੁੰਦਾ। ਤੇ ਇਹਦੇ ਵਿੱਚ ਜੀ ਇਹ ਨਾ ਨੈਟ ਹੁੰਦਾ, ਇਹਦਾ weight ਜਿਹੜਾ ਹੁੰਦਾ ਇਹ 1 ਕਿਲੋ ਦਾ ਹੁੰਦਾ, 1 kg ਦਾ ਹੁੰਦਾ। ਇਹਦੇ ਵਿੱਚ ਜਿਹੜੀਆਂ ਪੁੜੀਆਂ ਹੁੰਦੀਆਂ, ਪਾਊਡਰ ਜਿਹੜੀਆਂ ਬਣੇ ਵੀ ਹੁੰਦਾ, ਪੁੜੀਆਂ ਦੇ ਵਿੱਚ 20 ਪੁੜੀਆਂ ਆਉਂਦੀਆਂ ਹੁੰਦੀਆਂ, ਤੇ ਹਰੇਕ ਪੁੜੀ ਦੇ ਵਿੱਚ ਵੀ 50 ਗ੍ਰਾਮ ਦੀ ਪੁੜੀ ਹੁੰਦੀ ਆ। ਤੇ ਉਹ ਪੁੜੀ ਜਦੋਂ ਜਿਵੇਂ ਤੁਸੀਂ ਤੁਹਾਨੂੰ ਜਿਹੜੀ ਮੈਂ ਲੇਟੀ ਦੱਸੀ ਆ ਜਾਂ ਜਿਹੜਾ ਤੇਲ ਪਾਉਣਾ, ਹਨਾ, ਤੁਸੀਂ ਉਹ ਪੁੜੀ ਉਹ ਲੇਟੀ ਦੇ ਵਿੱਚ ਹੀ ਮਿਕਸ ਕਰਕੇ ਤੁਸੀਂ ਸ਼ਾਮ ਦੇ ਟਾਈਮ ਪਾ ਦਿਆ ਕਰੋ। ਇੱਕ ਇੱਕ ਡੇਲੀ ਦੀ ਪੁੜੀ ਪਾਉਣੀ ਹੈਗੀ। ਤੇ ਇਹਦਾ ਨਾਮ ਹੈਗਾ ਜੀ ਮੈਟਾਬੋਲਾਈਟ। ਤੇ ਇਹ ਤੁਹਾਨੂੰ ਇਹ ਪਊਗੀ 500 ਰੁਪਏ ਦੀ ਪਊ, ਵੀ 500 ਰੁਪਏ ਦਾ ਵੀ MRP ਲਿਖਿਆ, ਕੁਛ ਲੈਸ ਹੁੰਦੀ ਹੈ, ਮੰਨ ਕੇ ਚਲੋ 450 ਦੀ, 500 ਦੀ, ਬਸ ਇੱਥੇ ਵੀ 450 ਦੀ ਪਊਗੀ। ਤੇ ਤੁਸੀਂ ਨਾਂ ਸਮਾਰ ਕੇ ਦੇਖ ਲਓ ਇਹਦਾ। ਇਹਦਾ ਨਾਂ ਹੈਗਾ ਜੀ ਮੈਟਾਬੋਲਾਈਟ ਮਿਕਸ। ਤੇ ਇਹ ਆਪਾਂ ਗਾਈਆਂ ਨੂੰ ਵੀ ਪਾ ਸਕਦੇ ਹਾਂ, ਮੈਸਾਂ ਨੂੰ ਵੀ ਪਾ ਸਕਦੇ ਹਾਂ। ਇਹ ਪਾਉਣਾ ਆਪਾਂ ਬਸ ਸੂਣ ਤੋਂ ਡੇਢ ਮਹੀਨੇ, 2 ਮਹੀਨੇ ਪਹਿਲਾਂ ਬਸ ਇਹ ਸਟਾਰਟ ਕਰਨੀ। ਇਹਦੇ 'ਚ 20 ਪੁੜੀਆਂ ਹੁੰਦੀਆਂ ਤੇ 20 ਦਿਨਾਂ ਦਾ ਇਹਦਾ ਜਿਹੜਾ ਕੋਰਸ ਹੁੰਦਾ ਪੂਰਾ। ਤੇ 20 ਦਿਨ ਤੁਸੀਂ ਇਹਨੂੰ ਪਾਉਣਾ ਗਾ, ਲੇਟੀ ਦੇ ਵਿੱਚ ਪਾ ਕੇ ਮਿਕਸ ਕਰਕੇ ਪਾ ਦਿਓ, ਤੇ ਪਸ਼ੂ ਖਾ ਲੈਂਦੇ ਆ ਵਧੀਆ। ਸਾਡੇ ਪਸ਼ੂ ਤਾਂ ਖਾ ਲੈਂਦੇ ਆ ਜੀ ਵਧੀਆ। ਤੇ ਬਾਕੀ ਜੇ ਤੁਹਾਡੇ ਪਸ਼ੂ ਨਹੀਂ ਵੀ ਖਾਂਦੇ, ਵੀ ਇਹ ਜ਼ਰੂਰੀ ਨਹੀਂ ਹੁੰਦਾ ਵੀ ਜਿਵੇਂ ਆਪਾਂ ਜਿਹੜਾ ਤੇਲ ਤੇ ਲੇਟੀ ਪਾਉਣੇ ਆ ਉਹਦੇ 'ਚ ਹੀ ਪਾਉਣਾ ਜ਼ਰੂਰੀ ਨਹੀਂ ਵੀ, ਬਸ ਇਹ ਆਪਾਂ ਪਾਣੀ ਤੋਂ ਪਹਿਲਾਂ ਕਦੋਂ ਵੀ ਆਪਾਂ ਵੀ ਸ਼ਾਮ ਦੇ ਟਾਈਮ ਸ਼ੁਰੂ ਕਰਨਾ ਤਾਂ ਸ਼ਾਮ ਦੇ ਟਾਈਮ ਹੀ ਦਿਓ, ਕਿਉਂਕਿ ਆਪਾਂ ਵੀ ਇਹਦਾ ਕੋਈ ਚੱਕਰ ਨਹੀਂ ਵੀ ਆਪਾਂ ਪਾਣੀ ਤੋਂ ਪਹਿਲਾਂ ਵੀ ਦੇ ਸਕਦੇ ਹਾਂ, ਇਹਦਾ ਕੋਈ ਉਹ ਨਹੀਂ। ਜੇ ਤੁਹਾਡਾ ਪਸ਼ੂ ਲੇਟੀ ਵਗੈਰਾ 'ਚ ਨਹੀਂ ਖਾਂਦਾ ਤਾਂ ਥੋੜ੍ਹਾ ਜਿਹਾ ਆਪਣਾ ਫੀਡ ਹੁੰਦਾ, ਜਿਹੜੀ ਖੁਰਾਕ ਹੁੰਦੀ ਚੂਰਾ, ਹੈ ਨਾ, ਉਹਦੇ ਵਿੱਚ ਵੀ ਪਾ ਸਕਦੇ ਹੋ ਤੁਸੀਂ, ਬਾਟੀ ਕੁ ਚੂਰੇ ਦੇ ਵਿੱਚ ਮਿਕਸ ਕਰਕੇ ਪਾਤੀ ਵੀ ਪਸ਼ੂ ਨੂੰ ਖਵਾਉਣਾ ਜ਼ਰੂਰੀ ਹੈ ਜੀ, ਠੀਕ ਹੈ। ਇਹ ਪਾ ਦਿਓ। ਤੇ ਇੱਕ ਹੈਗੀ ਹੈ ਜੀ ਇਹ ਸ਼ੀਸ਼ੀ ਆਉਂਦੀ ਹੈ, ਇਹ ਆਪਣੀ ਸ਼ੀਸ਼ੀ ਜਿਹੜੀ ਆਪਾਂ ਲਿਆਂਦੀ ਹੈ ਇਹ ਹੈਗੀ ਹੈ 250 ml ਦੀ, ਤੇ ਇਹ ਤੁਸੀਂ 500 ml ਦੀ ਲਿਆਉਂਗੇ ਤਾਂ ਉਨਾ ਹੀ ਜ਼ਿਆਦਾ ਫਾਇਦਾ ਹੋਊਗਾ। ਇਹ ਆਪਣੇ ਛੋਟੀ ਲਿਆਂਦੀ ਸੀਗੀ ਐਤਕੀ। ਇਹ ਹੈਗਾ ਜੀ ਵਾਈਟ, ਇਹ ਥੋੜ੍ਹਾ ਜਿਹਾ ਨਾ ਕਲਰ ਇਹਦਾ ਫਿੱਕ ਗਿਆ, ਉਹ ਹੋ ਗਿਆ, ਫਿੱਕੀ ਹੋ ਗਈ, ਕਿਉਂਕਿ ਆਪਣੇ 2-3 ਮਹੀਨੇ ਹੋ ਗਏ ਦਿੱਤੀ ਨੂੰ, ਤੇ ਝੋਟੀ ਨੂੰ ਸੂਣ ਤੋਂ ਪਹਿਲਾਂ ਦਿੱਤੀ ਸੀ। ਤੇ ਮੈਂ ਨਾ ਇੱਥੇ ਬਾਹਰ ਹੀ ਪਈ ਸੀਗੀ ਇਹ, ਤੇ ਅੰਦਰ ਧਰੀ ਨਹੀਂ। ਇਹਦਾ ਨਾਂ ਨੋਟ ਕਰ ਲਓ ਜੀ, ਵਾਈਟਾਮਿਨ ਐਚ, ਇਹਦਾ ਨਾਂ ਹੈਗਾ ਵਾਈਟਮ ਐਚ।
ਇਹਦਾ ਨੇਮ ਹੈ ਜੀ ਇਹ ਵਾਈਟਮ ਐਚ, ਤੇ ਇਹ ਹੁੰਦੀ ਹੈ ਵੈਸੇ ਇਹ 250 ml ਦੀ ਹੈ। ਤੁਸੀਂ 500 ml ਦੀ ਸੀਸੀ ਲਿਆਓਗੇ, ਉਹਦਾ ਵੀ ਰਿਜ਼ਲਟ ਵਧੀਆ ਆਊਗਾ। ਜਿੰਨੇ ਜ਼ਿਆਦਾ ਪਾਓਗੇ ਉਹਦਾ ਰਿਜ਼ਲਟ ਵਧੀਆ ਆਊਗਾ। ਇਹ ਤੁਸੀਂ ਕੀ ਕਰਨਾ ਹੈ, ਇਹਦਾ ਇੱਕ ਢੱਕਣ ਡੇਲੀ ਸਵੇਰ ਦੇ ਟਾਈਮ ਤੁਸੀਂ ਪਾ ਦਿਆ ਕਰੋ। ਇੱਕ ਢੱਕਣ ਤੁਸੀਂ ਕਿਵੇਂ ਪਾਉਣਾ, ਤੁਸੀਂ ਐਂ ਕਿ ਵੀ ਜਿਵੇਂ ਆਪਾਂ ਭਾਰੀ ਜੀ ਰੋਟੀ ਬਣਾ ਲਈ, ਭਾਰੀ ਜੀ ਰੋਟੀ ਪੂਰੀ ਡਬਲ, ਵੱਡੇ ਸਾਰੇ ਪੇੜੇ ਦੀ ਭਾਰੀ ਰੋਟੀ ਬਣਾ ਲਈ, ਤੇ ਤੁਸੀਂ ਉਹਨੂੰ ਉਹਦੇ ਉੱਤੇ ਨਾ ਐਂ ਜਿਵੇਂ ਆਪਾਂ ਸ਼ਹਿਦ ਵਰਗੀ ਹੁੰਦੀ ਹੈ ਇਹ ਸੰਘਣੀ ਵਧੀਆ, ਜਿਵੇਂ ਆਪਾਂ ਰੋਟੀ ਚੋਪੜਦੇ ਹਾਂ, ਇੱਕ ਢੱਕਣ ਉਹਦੇ ਉੱਤੇ ਐਂ ਰੋਟੀ ਨੂੰ ਚੋਪੜ ਲਿਆ ਵਧੀਆ, ਤੇ ਮੁੜ ਕੇ ਪਸ਼ੂ ਦੇ ਮੂੰਹ 'ਚ ਪਾਤਾ ਜੀ, ਠੀਕ ਹੈ। ਤੇ ਇਹ ਤਰੀਕਾ ਵੀ ਇਹਦਾ ਠੀਕ ਹੈ ਜੇ ਪਸ਼ੂ ਖਾਂਦਾ ਤਾਂ। ਕਈ ਪਸ਼ੂ ਵਧੀਆ ਰੋਟੀ ਖਾਂਦੇ ਹੁੰਦੇ ਆ, ਤੇ ਸਾਡੀ ਜਿਹੜੀ ਪਹਿਲਾਂ ਵੱਡੀ ਝੋਟੀ ਸੀ ਉਹ ਵਧੀਆ ਖਾ ਲੈਂਦੀ ਸੀ, ਜਿਹੜੀ ਸਾਡੀ ਬਾਅਦ 'ਚ ਝੋਟੀ ਸੂਈ ਉਹ ਨਹੀਂ ਖਾਂਦੀ ਸੀ। ਫਿਰ ਅਸੀਂ ਕੀ ਕਰਿਆ, ਜਿਹੜੀ ਉਹਨੂੰ ਸਵੇਰ ਦੇ ਟਾਈਮ ਉਹਨੂੰ ਲੇਟੀ ਪਾਉਂਦੇ ਸੀਗੇ, ਵੀ ਸਵੇਰ ਦੇ ਟਾਈਮ ਅਸੀਂ ਫੋਕੀ ਲੇਟੀ ਪਾਉਂਦੇ ਸੀ, ਮੰਨ ਕੇ ਚਲੋ ਉਹਦੇ ਵਿੱਚ ਅਸੀਂ ਤੇਲ ਵਗੈਰਾ ਨਹੀਂ ਪਾਉਂਦੇ, ਤੇਲ ਅਸੀਂ ਸ਼ਾਮ ਨੂੰ ਹੀ ਪਾਉਂਦੇ ਹੁੰਦੇ ਸੀ। ਤੇ ਫਿਰ ਅਸੀਂ ਉਹ ਲੇਟੀ ਦੇ ਵਿੱਚ ਇੱਕ ਢੱਕਣ ਪਾ ਦਿੰਦੇ ਸੀ ਵੀ ਬਸ ਇੰਨਾ ਹੁੰਦਾ ਜੀ ਇਹ ਪਸ਼ੂ ਨੇ ਵੀ ਖਾਣਾ ਜ਼ਰੂਰੀ ਆ, ਹੈ ਨਾ। ਤੇ ਬਾਕੀ ਜੇ ਤੁਹਾਡਾ ਪਸ਼ੂ ਵੀ ਰੋਟੀ ਖਾ ਲੈਂਦਾ ਵਧੀਆ, ਵੀ ਪਸ਼ੂ ਨੂੰ ਸਮੈਲ ਵਗੈਰਾ ਨਹੀਂ ਵੀ ਉਹ ਮੰਨਦਾ ਇੰਨੇ, ਵੀ ਇਹ ਥੋੜ੍ਹੀ ਜਿਹੀ ਸਮੈਲ ਆਉਂਦੀ ਹੁੰਦੀ ਹੈ, ਨਹੀਂ ਮੰਨਦਾ, ਤਾਂ ਤੁਸੀਂ ਭਾਰੀ ਜਿਹੀ ਰੋਟੀ ਪਕਾ ਕੇ ਰੋਟੀ ਨੂੰ ਚੰਗੀ ਤਰ੍ਹਾਂ ਚੋਪੜ ਲਿਓ, ਜਿਵੇਂ ਆਪਾਂ ਘਿਓ ਨਾਲ ਚੋਪੜਦੇ ਹਾਂ, ਸ਼ਹਿਦ ਵਰਗੀ ਸੰਘਣੀ ਹੁੰਦੀ ਹੈ ਵਧੀਆ ਇਹ, ਤੇ ਉਵੇਂ ਖਵਾ ਦਿਆ ਕਰੋ ਪਸ਼ੂ ਨੂੰ। ਤੇ ਇਹ ਵਧੀਆ ਹੁੰਦਾ ਜੀ। ਅਸੀਂ ਇਹ ਦੋਨੇ ਲਿਆਉਣੇ ਹੁੰਦੇ ਆ। ਇਹ ਅਸੀਂ 250 ml ਦੀ ਲਿਆਂਦੀ ਸੀ, ਤੇ ਇਹ 500 ml ਦੀ ਆਉਂਦੀ ਹੈ, ਵੱਡੀ ਵੀ ਆਉਂਦੀ ਹੈ। ਤੇ ਬਾਕੀ ਇਹਨਾਂ ਦਾ ਨਾਮ ਤੁਸੀਂ ਦੇਖ ਲਓ ਜੀ, ਇਹ ਵਾਲਾ ਨੇਮ ਹੈ ਇਹਨਾਂ ਦਾ, ਇਹਦਾ ਹੈਗਾ ਮੈਟਾਬੋਲਾਈਟ ਮਿਕਸ, ਇਹਦਾ ਹੈਗਾ ਜੀ ਵਾਈਟਮ ਐਚ। ਤੇ ਬਾਕੀ ਤੁਸੀਂ ਕੀ ਕਰਨਾ ਭੈਣੇ, ਇੱਕ ਫੀਡ ਆਉਂਦਾ, ਇਹ ਸਾਡੇ ਇੱਧਰ 2100 ਦਾ ਗੱਟਾ ਮਿਲਦਾ, ਉਹਦਾ ਨਾਂ ਹੈਗਾ ਟ੍ਰਾਂਜੈਕਸ਼ਨ ਫੀਡ, ਟ੍ਰਾਂਜੈਕਸ਼ਨ ਨਾਂ ਉਹਦਾ, ਟ੍ਰਾਂਜੈਕਸ਼ਨ ਮਿਕਸ। ਤੇ ਉਹ 2100 ਦਾ ਗੱਟਾ ਆਉਂਦਾ ਜੀ, 50 ਕਿੱਲੋ ਦਾ ਗੱਟਾ ਹੁੰਦਾ। ਤੇ ਤੁਸੀਂ ਉਹ ਵੀ ਪਾਓ ਜੀ ਪਸ਼ੂ ਨੂੰ, ਤੇ ਜਿਵੇਂ ਲੇਟੀ ਵਗੈਰਾ ਵੀ ਪਾਓਗੇ ਨਾਲ ਨਾਲ ਫੀਡ ਵੀ ਪਾ ਦਿਓ, ਵੀ ਮਿਕਸ ਕਰਕੇ ਪਾ ਦਿਓ। ਥੋੜ੍ਹੀ ਜਿਹੀ ਲੇਟੀ ਪਾਤੀ, 50 ਕਿੱਲੋ ਲੇਟੀ 'ਚ ਅਸੀਂ ਚਾਰਦੇ ਹਾਂ ਜੀ ਪਸ਼ੂ ਨੂੰ, ਪਹਿਲਾਂ ਸੂਣ ਤੋਂ 50 ਕਿੱਲੋ ਫੀਡ ਦਾ ਗੱਟਾ ਚਾਰਦੇ ਹਾਂ, ਤੇ 2 ਕਿੱਲੋ ਦੀ ਅਸੀਂ ਤੇਲ ਦੀ ਬੋਤਲ ਚਾਰਦੇ ਹਾਂ, ਤੇ 3 ਪੈਕਟ ਅਸੀਂ ਡਾਲਡੇ ਘਿਓ ਦੇ ਪਾਉਣੇ ਆ। ਜਿਵੇਂ ਆਪਾਂ ਜਦੋਂ ਜਿਵੇਂ ਪਹਿਲਾਂ ਤੇਲ ਚਾਰ ਦਿੰਦੇ ਹਾਂ 2 ਲੀਟਰ ਵਾਲੀ ਬੋਤਲ, ਤੇ ਜਦੋਂ ਤੇਲ ਖਤਮ ਹੋ ਜਾਂਦਾ ਫਿਰ ਅਸੀਂ ਡਾਲਡੇ ਘਿਓ ਦੇ 3 ਪੈਕਟ ਲਿਆਉਣੇ ਹੁੰਦੇ ਹਾਂ, ਅਸੀਂ ਉਹ ਪਾਉਣੇ ਆ ਤੇਲ ਦੀ ਜਗ੍ਹਾ 'ਤੇ, ਫਿਰ ਅਸੀਂ ਉਹ ਪਾਉਣ ਲੱਗ ਜਾਂਦੇ ਹਾਂ। ਵੀ ਮੰਨ ਕੇ ਚਲੋ ਅਸੀਂ 5 ਕਿੱਲੋ ਤੇਲ ਘਿਓ ਮਿਕਸ ਹੁੰਦਾ ਜਿਹੜਾ ਇਹ ਚਾਰ ਦਿੰਦੇ ਹਾਂ, ਤੇ 50 ਕਿੱਲੋ ਦਾ ਲੇਟੀ ਦਾ ਗੱਟਾ ਚਾਰਦੇ ਹਾਂ, 50 ਕਿੱਲੋ ਦਾ ਫੀਡ। ਫੀਡ ਦਾ ਨਾਮ ਹੈਗਾ ਜੀ ਟ੍ਰਾਂਜੈਕਸ਼ਨ ਮਿਕਸ, ਤੇ ਸਾਡੇ 2100 ਦਾ ਗੱਟਾ ਆਉਂਦਾ ਇੱਧਰ। ਤੇ ਬਸ ਦੋ ਆਹ ਵਾਲੇ ਡੱਬਾ ਤੇ ਆਹ ਵਾਲੀ ਸ਼ੀਸ਼ੀ, ਇਹ 'ਚ ਪੁੜੀਆਂ ਹੁੰਦੀਆਂ, ਪਾਊਡਰ ਹੁੰਦਾ, ਤੇ ਉਹ ਇੱਕ ਪੁੜੀ ਜਿਹੜੀ ਡੇਲੀ ਪਾਉਣੀ ਹੁੰਦੀ ਹੈ, ਸ਼ਾਮ ਦੇ ਟਾਈਮ ਪਾ ਦਿਆ ਕਰੋ। ਤੇ ਜਿਹੜੀ ਇਹ ਵਾਲੀ ਹੈ, ਜਿਹੜੀ ਸ਼ੀਸ਼ੀ ਹੈ, ਇਹ ਇੱਕ ਢੱਕਣ ਪਾਉਣਾ ਹੁੰਦਾ ਡੇਲੀ ਦਾ, ਤੇ ਉਹ ਸਵੇਰ ਦੇ ਟਾਈਮ ਪਾ ਦਿਆ ਕਰੋ। ਜੇ ਪਸ਼ੂ ਰੋਟੀ ਤੇ ਖਾਂਦਾ ਤਾਂ ਰੋਟੀ ਦੇ ਉੱਤੇ ਚੋਪੜ ਕੇ, ਜੇ ਨਹੀਂ ਰੋਟੀ ਤੇ ਖਾਂਦਾ ਤਾਂ ਲੇਟੀ ਦੇ ਵਿੱਚ ਮਿਕਸ ਕਰਕੇ ਇੱਕ ਢੱਕਣ ਉਵੇਂ ਵੀ ਪਸ਼ੂ ਨੂੰ ਖਵਾਉਣੀ ਹੈ ਜੀ, ਕਿਸੇ ਤਰੀਕੇ ਨਾਲ ਵੀ ਖਵਾ ਸਕਦੇ ਹੋ। ਤੇ ਕਿਉਂਕਿ ਤੇਲ ਘਿਓ ਦਾ ਐਂ ਫਾਇਦਾ ਹੁੰਦਾ ਜੀ, ਜਿਵੇਂ ਇੱਕ ਤਾਂ ਪਸ਼ੂ ਹੁੰਦਾ ਵੀ ਵਧੀਆ ਵਧੀਆ ਸੂ ਪੈਂਦਾ ਪਸ਼ੂ, ਹੈ ਨਾ, ਵੀ ਸੌਖਾ ਸੂ ਪੈਂਦਾ। ਬਾਕੀ ਪਸ਼ੂ ਜਿਵੇਂ ਸਾਡੀਆਂ ਝੋਟੀਆਂ ਦੋਨੇ ਆਏ ਆ ਜੀ, ਵੀ ਜਿਵੇਂ ਆਪਾਂ ਗਾਈਆਂ ਨਹੀਂ, ਗਾਈਆਂ ਵੀ ਵਧੀਆ ਆਪਾਂ ਨੂੰ ਖਿੱਲ ਹੁੰਦੀਆਂ ਗਾਈਆਂ, ਹੈ ਨਾ, ਧਾਰ ਕੱਢਣ ਦੇ ਵਿੱਚ, ਅਤੇ ਝੋਟੀਆਂ ਵੀ ਕਹਿ ਦਿੰਦੇ ਆ ਕਿ ਮੈਸਾਂ ਕਰੜ ਹੁੰਦੀਆਂ, ਪਰ ਨਹੀਂ, ਸਾਡੀਆਂ ਮੈਸਾਂ ਜੋ ਧਾਰ ਕੱਢਦੇ ਵਧੀਆ ਗਾਈਆਂ ਵਾਂਗੂ ਵਧੀਆ ਮੋਟੀ ਧਾਰ ਆਉਂਦੀ ਹੈ। ਤੇਲ ਘਿਓ ਦਾ ਇਹ ਫਾਇਦਾ ਹੁੰਦਾ। ਅਤੇ ਸਾਨੂੰ ਜੀ ਇਹਨਾਂ ਜਿਹੜੇ ਅਸੀਂ ਇਹ ਪਾਉਂਦੇ ਹਾਂ ਡੱਬੇ, ਸਾਨੂੰ ਇਹਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਇਆ ਗਾ। ਅਤੇ ਅਸੀਂ ਤਾਂ ਸਾਰੇ ਪਸ਼ੂਆਂ ਨੂੰ ਜਦੋਂ ਵੀ ਸਾਡੇ ਪਸ਼ੂ ਸੂਣ ਵਾਲੇ ਹੁੰਦੇ ਆ, ਕਿਸੇ ਨੂੰ 1.5 ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ ਹਾਂ, ਕਿਸੇ ਨੂੰ 2 ਮਹੀਨੇ ਪਹਿਲਾਂ, ਅਤੇ ਅਸੀਂ ਤਾਂ ਇਹੀ ਪਾਉਣੇ ਹੁੰਦੇ ਹਾਂ ਜੀ। ਅਤੇ 50 ਕਿੱਲੋ ਦਾ ਆਪਾਂ ਲੇਟੀ ਦਾ ਗੱਟਾ, ਜਾਣੀ ਕਿ ਕਣਕ ਦਲਾ ਲੈਂਦੇ ਦਰੜ ਫੜ ਜੀ ਕਰਕੇ, ਉਹ ਰਿੰਨ ਕੇ ਪਾਉਣੀ ਹੈ ਲੇਟੀ। ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਲੇਟੀ ਨੂੰ ਕਦੇ ਵੀ ਕੱਚੀ ਨਹੀਂ ਪਾਉਣਾ, ਲੇਟੀ ਨੂੰ ਰਿੰਨ ਕੇ ਪਾਉਣਾ ਗਾ। ਅਤੇ ਲੇਟੀ ਮੰਨ ਕੇ ਚੱਲੋ ਵੀ 2 ਕਿੱਲੋ, 2 ਕਿੱਲੋ ਜਿੰਨਾ ਤੁਹਾਡਾ ਪਸ਼ੂ ਖਾਂਦਾ, 2 ਕਿੱਲੋ ਲੇਟੀ ਦਾ ਵੀ ਹੈ ਨਾ ਰਿੰਨ ਲਈ, ਅਤੇ ਮੁੜ ਕੇ ਕੁਛ ਉਹਨੂੰ ਅੱਧੀ ਉਹਨੂੰ ਮੰਨ ਕੇ ਚੱਲੋ ਸਵੇਰੇ ਪਾਤੀ, ਅੱਧੀ ਸ਼ਾਮ ਨੂੰ ਪਾਤੀ, ਠੀਕ ਆ। ਅਤੇ ਬਾਕੀ ਹੁਣ ਤਾਂ ਗਰਮੀਆਂ 'ਚ ਦੋਨੇ ਟਾਈਮ ਰਿੰਨਣਾ ਚਾਹੋ ਤਾਂ ਰਿੰਨ ਸਕਦੇ ਹੋ, ਮੈਂ ਵੀ ਜਿੰਨਾ ਕੁ ਤੁਹਾਨੂੰ ਲੱਗਦਾ ਵੀ ਪਸ਼ੂ ਇੰਨੀ ਕੁ ਖੁਰਾਕ ਖਾ ਲੂਗਾ, ਹੈ ਨਾ, ਵੀ ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਪਰ 50 ਕਿੱਲੋ ਅਸੀਂ ਪਹਿਲਾਂ ਚਾਰਦੇ ਹੁੰਦੇ ਹਾਂ ਵੀ ਲੇਟੀ, ਅਤੇ 50 ਕਿੱਲੋ ਅਸੀਂ ਫੀਡ ਦਾ ਜਿਹੜਾ ਆਪਣਾ ਟ੍ਰਾਂਜੈਕਸ਼ਨ ਤੁਹਾਨੂੰ ਦੱਸ ਰਹੀ ਹਾਂ ਫੀਡ ਆਉਂਦਾ, ਅਤੇ ਉਹ ਚਾਰਿਓ, ਅਤੇ ਰਿਜ਼ਲਟ ਬਹੁਤ ਵਧੀਆ ਜੀ। ਅਤੇ ਉਮੀਦ ਕਰਦੀ ਹਾਂ ਮੇਰੀ ਭੈਣ ਨੂੰ ਵੀ ਜਿਹੜੀ ਮੈਂ ਜਿਹੜਾ ਵੀ ਕੁਛ ਦੱਸਿਆ ਵੀ ਸਮਝ ਆ ਗਈ ਹੋਊਗੀ। ਤਾਂ ਜੇਕਰ ਮੇਰੀ ਭੈਣ ਨੂੰ ਸਮਝ ਆ ਗਈ ਤਾਂ ਪਲੀਜ਼ ਭੈਣੇ ਕਮੈਂਟ ਕਰਕੇ ਜ਼ਰੂਰ ਦੱਸੀ। ਅਤੇ ਬਾਕੀ ਤੁਸੀਂ ਸਕਰੀਨਸ਼ਾਟ ਇਹਦਾ ਮਾਰ ਲਿਓ। ਅਤੇ ਇਹਦਾ ਨਾਂ ਹੈਗਾ ਜੀ ਮੈਟਾਬੋਲਾਈਟ, ਆਹ ਦੇਖੋ ਨਾਂ ਇਹਦਾ, ਅਤੇ ਇਹਦਾ ਨਾਂ ਹੈਗਾ ਬਾਈਟਮ ਐਚ। ਅਤੇ ਅਸੀਂ ਤਾਂ ਜੀ ਇਹੀ ਪਾਉਣੇ ਹੁੰਦੇ ਆ। ਅਤੇ ਬਾਕੀ ਹੁਣ ਆਪਾਂ ਦਾਲ ਸਬਜ਼ੀ ਦਾ ਕਰਦੇ ਹਾਂ ਜੀ। ਅਤੇ ਬਾਕੀ ਮੈਨੂੰ ਪਤਾ ਨਹੀਂ ਜੀ ਵੀਡੀਓ ਕਿੰਨੀ ਕੁ ਲੌਂਗ ਹੋ ਗਈ, ਕਿਵੇਂ ਹੋ ਗਈ, ਬਸ ਜੀ ਦਾਲ ਸਬਜ਼ੀ ਬਣਾਉਣੀ ਆ ਮੈਂ। ਅਤੇ ਬਾਕੀ ਜ਼ਿਆਦਾ ਅੱਜ ਬਲੌਗ ਬਸ ਇੰਨਾ ਕੁ ਬਣੂਗਾ ਮੈਥੋਂ, ਅਤੇ ਜ਼ਿਆਦਾ ਜੀ ਬਸ ਕੰਮ ਤਾਂ ਐਂ ਜੇ ਲੱਗਦਾ ਹੀ ਨਹੀਂਗਾ ਵੀ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਤਾਂ ਇੰਨੇ ਦਿਨ ਹੋ ਗਏ ਵੀ ਵਲੋਗ ਜਾਂ ਵੀ ਚੰਗੀ ਤਰ੍ਹਾਂ ਬਣਿਆ ਨਹੀਂ, ਕੁਛ ਐਂ ਫੁੱਫੜ ਜੀ ਦਾ ਹੋਇਆ ਪਿਆ ਵੀ ਮਨ ਜਿਹਾ ਹੀ ਨਹੀਂ ਕਰਦਾ ਵੀ ਅੱਗੇ ਵਧੀਆ ਚਾਅ ਚਾਅ 'ਚ ਭੱਜੇ ਫਿਰਦੇ, ਕੰਮ ਧੰਦੇ ਦਿਖਾਈ ਜਾਂਦੇ ਵੀ ਚਲੋ ਆਹ ਕੰਮ ਕਰਦੇ ਹਾਂ, ਆਹ ਵੀ ਇਹਦਾ ਵੀ ਦਿਖਾ ਦਈਏ, ਇਹਦੀ ਵੀ ਵੀਡੀਓ ਬਣਾ ਲਈਏ, ਪਰ ਹੁਣ ਜੀ ਮਨ ਹੀ ਨਹੀਂ ਕਰਦਾ। ਅਤੇ ਬਾਕੀ ਮੇਰੀ ਭੈਣ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਵੀ ਤੁਹਾਨੂੰ ਸਮਝ ਆ ਗਈ ਹੋਊਗੀ, ਉਮੀਦ ਕਰਦੀ ਹਾਂ। ਅਤੇ ਬਾਕੀ ਮੈਂ ਤੁਹਾਨੂੰ ਇੱਕ ਹੋਰ ਦਿਖਾਉਣੀ ਆ, ਆਪਣੀ ਮੂੰਗੀ ਦਿਖਾਉਣੀ ਆ ਵੀ ਆਪਾਂ ਮੂੰਗੀ ਜਿਹੜੀ ਆਪਣੀ ਇੱਥੇ ਪਾ ਰੱਖੀ ਹੈ। ਆਹ ਦੇਖੋ ਜੀ, ਇੱਥੇ ਲਾਤੀ ਸੁੱਕਣੀ, ਇੰਨੀ ਕੁ ਮੂੰਗੀ ਨਿਕਲੀ ਹੈ ਜੀ ਬਸ ਆਹ ਘਰ ਕੋਲੋਂ। ਅਤੇ ਬਸ ਅੱਜ ਝੋਨਾ, ਕੱਲ੍ਹ ਨੂੰ ਝੋਨਾ ਲਾ ਦੇਣਗੇ, ਫਿਰ ਇਹਨੂੰ ਕੱਢਦੇ ਆ ਕੁੱਟ ਕੇ, ਅਤੇ ਕੱਢਣੀ ਤਾਂ ਪੈਣੀ ਹੈ ਜੀ, ਹੈ ਨਾ। ਫਿਰ ਨਹੀਂ ਹੁਣ ਨਾ ਕੀੜੇ ਆਉਣ ਲੱਗ ਗਏ, ਪਤਾ ਨਹੀਂ ਕੀ ਕੀੜਿਆਂ ਨੂੰ ਮੁਸ਼ਕ ਆਉਣ ਲੱਗ ਗਈ। ਆਹ ਫਿਰਦਾ ਅਤੇ ਆਹ ਫਿਰਦੇ ਕਿੰਨੇ, ਬਸ ਕੀੜੇ ਆਉਣ ਲੱਗ ਗਏ। ਕੀੜੇ ਵੀ ਬਾਹਲੇ ਤਰੀਕੇ ਨਾਲ ਆਉਂਦੇ, ਕੰਧ ਉੱਤੋਂ ਦੀ ਕੀੜੇ ਆਉਂਦੇ ਹੈਗੇ ਆਪਣੇ। ਮੈਂ ਤੁਹਾਨੂੰ ਕੰਧ ਉੱਤੋਂ ਦੀ ਦਿਖਾਉਣੀ ਆ ਕਿੱਥੋਂ ਦੀ ਆਉਂਦੇ ਆ। ਆਹ ਦੇਖੋ, ਤੁਸੀਂ ਵੀ ਆਖੋਗੇ, ਆਹ ਦੇਖਿਓ ਇੱਥੋਂ ਦੀ ਆਉਂਦੇ ਆ ਕੀੜੇ ਆਪਣੇ ਉੱਤੋਂ ਦੀ ਕੰਧ ਦੇ।
ਲੋ ਜੀ, ਮੂੰਗੀ ਦਾ ਵੀ ਪਤਾ ਲੱਗ ਗਿਆ ਇਹਨਾਂ ਨੂੰ, ਮੂੰਗੀ ਲਈ ਜਾਂਦੇ। ਚਲੋ ਜੀ, ਆਂਹਦੇ ਹੁੰਦੇ ਆ ਜਿਹਦਾ ਦਾਣਾ ਪਾਣੀ ਜਿਹਦੇ ਕਰਮਾਂ 'ਚ ਲਿਖਿਆ ਹੁੰਦਾ ਉਹ ਲੈ ਜਾਂਦਾ। ਚਲੋ ਹਨਾ, ਵਿਚਾਰਿਆਂ ਨੂੰ ਖਾ ਲੈਣ ਦਿਓ, ਇਹਨਾਂ ਨੂੰ ਵੀ ਕਿੰਨੀ ਕੁ ਲੈ ਜਾਣਗੇ। ਤੇ ਬਾਕੀ ਜੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤੇ ਬਸ ਮੈਂ ਦਾਲ ਸਬਜ਼ੀ ਧਰਦੀ ਹਾਂ, ਫਿਰ ਧਾਰਾਂ ਧੂਣ ਦਾ ਟਾਈਮ ਹੋ ਜਾਊਗਾ ਤੇ ਬਸ ਝੋਨਾ ਆਪਣੇ ਸਵੇਰੇ ਇੱਥੇ ਲੱਗ ਜੂਗਾ। ਤੇ ਬਾਕੀ ਭੈਣ ਭਰਾ ਪਲੀਜ਼ ਜਿਹੜੇ ਪਹਿਲੀ ਵਾਰ ਆਉਂਦੇ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਕਿਉਂਕਿ ਹੁਣ ਬਹੁਤ ਘੱਟ ਭੈਣ ਭਰਾ ਆਏ ਜੇ, ਪਤਾ ਨਹੀਂ ਤੁਸੀਂ ਵੀਡੀਓ ਸ਼ੇਅਰ ਨਹੀਂ ਕਰਦੇ, ਪਤਾ ਨਹੀਂ ਕਿਵੇਂ, ਤੇ <laughs> ਤੁਸੀਂ ਵੀ ਆਖੋਗੇ ਹੁਣ ਐਂ ਕਹਿੰਦੇ ਆ। ਤੇ ਹੁਣ ਆਪਣੇ ਸਬਸਕ੍ਰਾਈਬਰ ਵੱਧਦੇ ਨਹੀਂ, ਖੜ ਗਏ ਆਪਣੇ ਸਬਸਕ੍ਰਾਈਬਰ, ਤੇ ਪਤਾ ਨਹੀਂ ਕੀ ਹੋ ਗਿਆ ਆਪਣੇ ਚੈਨਲ ਨੂੰ। ਤੇ ਬਾਕੀ ਸਾਰੇ ਭੈਣ ਭਰਾ ਸਪੋਰਟ ਕਰੋ ਜੀ। ਮੈਨੂੰ ਪਤਾ ਜੀ ਹੁਣ ਤਾਂ ਤੁਸੀਂ ਸਾਰੇ ਭੈਣ ਭਰਾ ਜਿਨ੍ਹਾਂ ਨੇ ਵੇਖਣੀ ਹੁੰਦੀ ਹੈ ਵੀਡੀਓ ਹਨਾ, ਹੁਣ ਕੱਲ੍ਹ ਜਿਵੇਂ ਆਪਣਾ ਬਲੌਗ ਨਹੀਂ ਆਇਆ ਤੇ ਲਾਈਵ ਦੇ ਵਿੱਚ ਇੰਨੇ ਇੰਨੇ ਭੈਣ ਭਰਾਵਾਂ ਨੇ ਕਿਹਾ ਦੀਦੀ ਅੱਜ ਬਲੌਗ ਨਹੀਂ ਪਾਇਆ, ਅਸੀਂ ਕੀ ਦੇਖਾਂਗੇ, ਸਾਡਾ ਤਾਂ ਜੀਅ ਨਹੀਂ ਲੱਗਣਾ। ਤੇ ਮੈਂ ਤਾਂ ਸਾਰੇ ਭੈਣ ਭਰਾਵਾਂ ਦਾ ਬਹੁਤ ਹਨਾ ਸ਼ੁਕਰੀਆ ਅਦਾ ਕਰਦੀ ਹਾਂ ਵੀ ਸਾਰੇ ਭੈਣ ਭਰਾ ਇੰਨਾ ਜ਼ਿਆਦਾ ਪਸੰਦ ਕਰਦੇ ਆ, ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ ਹੀ ਆ ਜੀ ਬਸ ਆਪਾਂ ਤਾਂ। ਤੇ ਬਾਕੀ ਜੀ ਅੱਜ ਵਾਲੀ ਵੀਡੀਓ ਦਾ ਮੈਂ ਇੱਥੇ ਹੀ ਐਂਡ ਕਰੂੰਗੀ ਤੇ ਸਾਰੇ ਭੈਣ ਭਰਾ ਪਲੀਜ਼ ਸਪੋਰਟ ਕਰਿਆ ਕਰੋ। ਇੱਕ ਜਦੋਂ ਆਪਾਂ ਕਮੈਂਟ ਵੀ ਲਾਈਕ ਕਰਦੇ ਹਾਂ, ਕਮੈਂਟ ਵਾਲੇ ਆਪਸ਼ਨ ਆ ਜਾਂਦਾ ਜਦੋਂ, ਉੱਥੇ ਹਾਈਪ ਦਾ ਬਟਨ ਆਉਂਦਾ ਹੁੰਦਾ, ਤਾਂ ਪਲੀਜ਼ ਉਹ ਹਾਈਪ ਕਰ ਦਿਆ ਕਰੋ ਵੀ ਜਿੰਨੇ ਉਹ 'ਚ ਪੁਆਇੰਟ ਹੁੰਦੇ ਆ ਵੀ ਤੁਸੀਂ ਇੰਨੇ ਇੰਨੇ ਸਟਾਰ ਭੇਜਣਾ ਚਾਹੁੰਦੇ ਹੋ, ਤਾਂ ਉਹਦੇ ਨਾਲ ਕੋਈ ਤੁਹਾਨੂੰ ਕੁਛ ਫਰਕ ਨਹੀਂ ਪੈਣਾ ਜੀ। ਆਪਣੀ ਥੋੜ੍ਹੀ ਜਿਹੀ ਵੀਡੀਓ ਮੰਨ ਕੇ ਚੱਲੋ ਵੀ ਵਧੀਆ ਟੋਪ ਵੀਡੀਓ ਦੇ ਵਿੱਚ ਵੀ ਮੈਨੂੰ ਇੰਨੀ ਤਾਂ ਕਿੱਥੇ ਆਉਂਦੀ ਆ ਆਪਣੇ, ਕਿਉਂਕਿ ਆਪਣੇ ਨਾਲੋਂ ਤਾਂ ਵੱਡੇ ਵੱਡੇ ਯੂਟਿਊਬਰ ਪਏ ਆ। ਤੇ ਪਰ ਤੁਸੀਂ ਚਲੋ ਕਰ ਦਿਆ ਕਰੋ ਹੈ ਨਾ, ਐਂ ਹੋ ਜਾਂਦਾ ਵੀ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਆਹ ਵੀ ਇਹਨਾਂ ਦੀ ਵੀਡੀਓ ਨੂੰ ਇੰਨੇ ਜ਼ਿਆਦਾ ਲੋਕਾਂ ਨੇ ਹਾਈਪ ਕਰਿਆ, ਵੀ ਮੰਨ ਕੇ ਚਲੋ ਪਸੰਦ ਕਰਿਆ, ਇੰਨੇ ਵੀ ਹੈ ਨਾ ਸਟਾਰ ਭੇਜੇ ਆ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਹਨਾਂ ਨੇ ਵੀਡੀਓ ਨੂੰ ਫੁੱਲ ਵਾਚ ਕਰਿਆ। ਇਸੇ ਤਰ੍ਹਾਂ ਆਪਣੇ ਚੈਨਲ ਦੇ ਨਾਲ ਸਪੋਰਟ ਬਣਾ ਕੇ ਰੱਖੋ ਜੀ। ਤੇ ਮੰਮੀ ਕਰੀ ਜਾਂਦੇ ਜੀ ਮਾਮਾ ਨਾਲ, ਦਮ ਜਾ ਚੜ ਜਾਂਦਾ ਜੀ ਮਾਮੇ ਨਾਲ ਗੱਲ। ਤੇ ਬਸ ਮੈਂ ਦਾਲ ਸਬਜ਼ੀ ਧਰਦੀ ਹਾਂ, ਮੌਸਮ ਪੂਰਾ ਮੀਂਹ ਵਾਲਾ ਹੋਇਆ ਪਿਆ। ਤੇ ਚਲੋ ਜੀ ਝੋਨਾ ਝੋਨਾ ਲੱਗ ਜੇ, ਚੱਲ ਫੇਰ ਪਾ ਦੇ ਰੱਬ, ਕੋਈ ਡਰ ਨਹੀਂ ਹੈ ਨਾ। ਤੇ ਚਲੋ ਜੀ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਫੁੱਲ ਦੇਖਣ ਲਈ। ਤੇ ਮੈਂ ਤੁਹਾਨੂੰ ਇੱਕ ਆਲਣਾ ਜ਼ਰੂਰ ਦਿਖਾਉਂਗੀ, ਤੁਸੀਂ ਆਖੋਗੇ ਤੜਕੇ ਨਾ ਇਹ ਆਲਣੇ 'ਚੋਂ ਬੱਚਾ ਡਿੱਗ ਪਿਆ, ਇੱਕ ਤਾਂ ਵਿਚਾਰਿਆਂ ਦਾ ਮਾਰੀ ਗਿਆ ਤੇ ਇੱਕ ਡਿੱਗ, ਇੰਨੇ ਤਰੀਕੇ ਨਾਲ ਨਾ ਪਾਇਆ ਹੋਇਆ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ ਆ, ਮੈਂ ਫੇਰ ਹੀ ਐਂਡ ਕਰੂੰਗੀ। ਆਹ ਦੇਖੋ, ਇਹ ਦੇਖੋ ਕਿਵੇਂ ਉਹ ਕਰਿਆ ਵੀ ਪੱਤਿਆਂ ਦੇ ਸੰਨ ਦੇ ਵਿੱਚ ਬਣਾਇਆ ਹੋਇਆ। ਇਹਦੇ ਵਿੱਚ ਨਾ ਹੁਣ ਬੱਚਾ ਹੈ, ਮੈਂ ਜ਼ਿਆਦੇ ਹਿਲਾਉਂਦੀ ਨਹੀਂ, ਡਿੱਗ ਨਾ ਪਵੇ ਵਿਚਾਰਾ, ਵੀ ਰੂੰ ਦਾ ਬਣਾਇਆ ਹੋਇਆ ਵਧੀਆ। ਤੇ ਆਏ ਨਾ ਦੇਖੋ ਜਿਵੇਂ ਸੂਈ ਨਾਲ ਤੋਪੇ ਭਰੇ ਹੁੰਦੇ, ਉਸ ਤਰ੍ਹਾਂ ਆਏ ਤੋਪੇ ਭਰੇ ਹੋਏ ਆ ਇਹਨਾਂ ਦੇ ਪੱਤਿਆਂ ਦੇ। ਤੇ ਆਪਸ ਵਿੱਚ ਦੇਖੋ ਕਿੱਡਾ ਸੋਹਣਾ ਬਣਾਇਆ ਹੋਇਆ ਹੈਗਾ। ਤੇ ਇਹਦੇ ਵਿੱਚ ਇੱਕ ਹੀ ਬੱਚਾ ਰਹਿ ਗਿਆ ਵਿਚਾਰਿਆਂ ਦਾ, ਤੇ ਇੱਕ ਥੱਲੇ ਡਿੱਗ ਪਿਆ, ਪਤਾ ਨਹੀਂ ਤਾਂ ਉਹਦੀ ਧੌਣ ਵਗੈਰਾ ਟੁੱਟ ਗਈ। ਇੱਕ ਸਹੀ ਸਲਾਮਤ ਸੀਗਾ, ਉਹ ਅਸੀਂ ਇਹਦੇ ਵਿੱਚ ਹੀ ਧਰਤਾ। ਤੇ ਚਲੋ ਜੀ, ਸਾਰੇ ਭੈਣ ਭਰਾਵਾਂ ਦਾ ਵੀਡੀਓ ਨੂੰ ਫੁੱਲ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਜਿਵੇਂ ਜਿਵੇਂ ਮੈਂ ਦੱਸਿਆ ਭੈਣੇ, ਉਵੇਂ ਉਵੇਂ ਤੁਸੀਂ ਵੀ ਲੇਟੀ ਵਗੈਰਾ ਤੇ ਫੀਡ ਲੈ ਆਇਓ, ਤੇ ਆਹ ਜਿਹੜੇ ਡੱਬੇ ਆ ਇਹ ਲੈ ਆਇਓ, ਤੇ ਤੇਲ ਵਗੈਰਾ ਤੇ ਘਿਓ ਜ਼ਰੂਰ ਲੈ ਕੇ ਆਇਓ, ਕਿਉਂਕਿ ਉਹਦੇ ਨਾਲ ਪਸ਼ੂ ਸੂਣ ਦੇ ਵਿੱਚ ਸੌਖਾ ਹੋ ਜਾਂਦਾ, ਜੇਰ ਵਧੀਆ ਪੈ ਜਾਂਦੀ ਪਸ਼ੂ ਦੇ, ਤੇ ਵੀ ਤੇ ਬਾਕੀ ਧਾਰਾਂ ਪੂਰੀ ਮੋਟੀ ਆਉਂਦੀ ਹੈ, ਵਧੀਆ ਖਿੱਲ ਵਧੀਆ ਹੋ ਜਾਂਦੀ ਹੈ। ਮੰਨ ਕੇ ਚੱਲੋ ਜਿਵੇਂ ਜਿਹੋ ਜਿਹੀਆਂ ਆਪਾਂ ਗਾਈਆਂ ਚੋਲੀਆਂ, ਉਹੋ ਜਿਹੀਆਂ ਮੱਝਾਂ ਚੋਲੀਆਂ, ਹਨਾ, ਇੱਕ ਬਰਾਬਰ ਹੀ ਲੱਗਦਾ। ਤੇ ਚਲੋ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।